ਪਹਿਲੀ ਦੀਵਾਲੀ ਹੈ ਬੇਬੇ?
ਪਹਿਲੀ ਵਾਰ ਆਇਆ, ਮੈਨੂੰ ਤਾਂ ਹੀ ਕਿਹਾ ਸੀ, ਮੈਂ ਪਹਿਲੇ ਹੀ ਸ਼ਿਕਾਇਤ ਦੀ, ਮੈਂ ਕਿਹਾ ਤੂੰ ਪਾਈ ਪੁੱਤ ਦਾਣੇ ਦੂਣੇ।
ਮੈਂ ਤਾਂ ਐਂ ਕਹਿੰਦੀ ਸੀ, ਦੁੱਧ ਦੀ ਘੁੱਟੀ ਨਾ ਬਣਾ ਲਿਆ, ਮੈਂ ਘੁੱਟ ਘੁੱਟ ਅਸੀਂ ਪੀ ਲਾਂਗੇ। ਕੱਲ ਦੇ ਨਾ ਥੱਕੇ ਪਏ ਆ ਸਫਾਈਆਂ ਕਰਕੇ। ਲੈ ਦੀਦੀ, ਅੰਦਰੋਂ ਤਾਂ ਸਾਰਾ ਹੋ ਗਿਆ, ਬਸ ਆਹ ਰਹਿ ਗਿਆ ਸੀ ਬਾਹਰੋਂ। ਐਂ ਕਰਾਂਗੇ, ਬਾਈ ਨੂੰ ਕਹਿ ਦਾਂਗੇ ਪੈਪ ਜੀ ਲਾ ਦੇ, ਪਾਣੀ ਨਾਲ ਧੋ ਦਾਂਗੇ ਸਾਰਾ ਆਹ।
ਹਾਂ ਮਨਦੀਪ, ਮੈਂ ਵੀ ਬਾਹਰੋਂ ਜਾਲੇ ਜੂਲੇ ਸੈਲਫਾਂ ਥੱਲੋਂ ਸਾਰੇ ਲਾਤੇ।
ਅੱਛਾ।
ਹਾਂ, ਤੇ ਬਸ ਆ ਜਾਲੀਆਂ ਜੀਆਂ ਨੇ, ਮੇਰੀ ਤਾਂ ਸਲਾਹ ਪਾਣੀ ਮਾਰ ਦਾਂਗੇ, ਹੁਣ ਤਾਂ ਇਹਨਾਂ ਚੋਂ ਰੇਤਾ ਨਿਕਲਦਾ ਨਹੀਂ ਪੜੀਏ।
ਮੈਂ ਵੀ ਤੁਹਾਨੂੰ ਐਂ ਕਹਿੰਦੀ ਆ, ਆਪਾਂ ਨਾ ਬਾਈ ਨੂੰ ਕਹਿ ਦਾਂਗੇ ਪਾਣੀ ਮਾਰ ਦਾਂਗੇ, ਐ ਨਹੀਂ ਸਾਫ਼ ਹੋਣੇ ਹੈਗੇ ਇਹ।
ਹੋਰ ਰੇਤਾ ਚੜਦਾ ਹੀ ਵਾਲਾ ਸ਼ੀਸ਼ਿਆਂ ਤੇ।
ਆਪਣਾ ਫਿਰ ਘਰ ਨਾ ਸੜਕ ਤੇ ਆ ਗਿਆ ਦੀਦੀ, ਤਾਂ ਕਰਕੇ।
ਹੋਰ ਮਸ਼ੀਨਰੀ ਵਾਲੀ ਚੱਲਦੀ ਹੈ ਨਾ ਫਿਰ ਇੱਥੋਂ ਦੀ।
ਚਲ ਕੋਈ ਗੱਲ ਨਹੀਂ, ਐ ਕਰੋ ਤੁਸੀਂ ਆ ਜਿੰਨਾ ਕੁ ਰਹਿ ਗਿਆ ਕਰ ਦੋ, ਅੰਦਰ ਮੈਂ ਪੋਚੇ ਮਾਰਿਓ ਨਹੀਂ ਆ।
ਹਾਂ ਮਾਰਿਆ ਤੂੰ ਪੋਚੇ, ਮੈਂ ਤਾਂ ਬਾਹਰਲੀ ਸਾਈਡ ਮਗਰਲੀ ਸਾਈਡ ਰਹਿ ਗਏ ਬਸ ਜਾਲੇ ਲਾਉਣ ਵਾਲੇ, ਮੂਹਰੋਂ ਲਾਤੇ ਸਾਰੇ।
ਬਸ ਹੁਣ ਤਾਂ ਰਹੀ ਥੋੜਾ ਜਿਹਾ ਗਿਆ ਕੰਮ।
ਹੋਰ ਇੱਕ ਗਰਮੀ ਵਾਲੀ ਹੈ, ਪਰ ਮੇਰਾ ਸਿਰ ਬਾਲਾ ਦੁਖੀ ਜਾਂਦਾ ਗਾ ਅੱਜ।
ਅੱਛਾ, ਫਿਰ ਤੁਸੀਂ ਬੈਠ ਜਾਓ, ਮੈਂ ਕਰ ਲੈਨੀ ਆ।
ਬੈਠ ਤਾਂ ਕਿੱਥੇ ਜਾਵਾਂ, ਬੈਠਿਆ ਕਿੱਥੇ ਜਾਂਦਾ, ਹੁਣ ਤੂੰ ਕੱਲੀ ਕਿੱਥੋਂ ਕਰ ਲੇਂਗੀ?
ਚਲ ਜਿੰਨਾ ਕੁ ਹੋਊਗਾ ਉਨਾ ਕੁ ਸਹੀ ਫਿਰ, ਜ਼ਰੂਰੀ ਤਾਂ ਨਹੀਂ ਫਾਹਾ ਤਾਂ ਨਹੀਂ ਲੈਣਾ।
ਹੋਰ ਆਇਆ ਚੱਲ ਵੀ ਸਹਾਰਾ ਜਿਹਾ ਲੱਗ ਜਾਂਦਾਗਾ।
ਹਾਂ।
ਵੀਰਪਾਲ, ਆ ਭਾਈ ਸਫਾਈਆਂ ਸਫੂਈਆਂ ਜਿਹੀਆਂ ਫੇਰ ਕਰ ਲਿਓ, ਮੈਨੂੰ ਰੋਟੀ ਲਿਆ ਦਿਓ, ਨਾਲ ਮੈਂ ਦਵਾਈ ਦਵੂਈ ਲੈਣੀ ਹੈਗੀ।
ਮੰਮੀ ਹਜੇ ਤਾਂ ਨਾ ਰੋਟੀ ਬਣਾਉਣੀ ਐ, ਤੂੰ ਘੰਟਾ ਕੁ ਠਹਿਰ ਜਾ, ਫੇਰ ਬਣਾ ਕੇ ਖਵਾ ਦੂੰਗੀ ਤੈਨੂੰ ਰੋਟੀ। ਮੇਰੇ ਮਾਂਗਰ ਨਾ ਜਾਲੇ ਜੇ ਲਾਉਣ ਵਾਲੇ ਪਏ ਨੇ, ਬਸ ਉਹ ਲਾ ਕੇ ਬਣਾ ਲੂੰਗੀ।
ਭਾਈ ਜਾਲੇ ਜੂਲੇ ਫੇਰ ਲਾ ਲਿਓ, ਮੈਂ ਵੀ ਦਵਾਈ ਲੈਣੀ ਹੈਗੀ। ਅੱਧਾ ਘੰਟਾ ਕਿੱਥੇ ਖੜਾ ਮੈਂ, ਫਿਰ ਦੇਖ ਲਾ ਦੁਪਹਿਰ ਦੀ ਵੀ ਦਵਾਈ ਲੈਣੀ ਆ ਗਾਹਾਂ।
ਕੋਈ ਨਾ ਫਿਰ ਮੰਮੀ, ਇੰਨੇ ਕੁ ਨਾਲ ਕੀ ਹੁੰਦਾਗਾ, ਮੈਂ ਬਸ ਆ ਹੁਣ ਬਣਾ ਲੂੰਗੀ ਰੋਟੀ, ਥੋੜਾ ਜਿਹਾ ਰਹਿ ਗਿਆ। ਧੁੱਪ ਵਾਲੀ ਚੜੀ ਨਹੀਂ, ਇੱਕ ਮੇਰਾ ਸਿਰ ਵਾਲਾ ਦੁਖੀ ਜਾਂਦਾ, ਧੁੱਪੇ ਨਹੀਂ ਪਾਈ ਹੁੰਦਾ ਕੰਮ।
ਚੱਲ ਛੇਤੀ ਕਰੋ ਫਿਰ, ਮੈਨੂੰ ਦਵਾਈ ਲੈਣੀ ਹੈਗੀ, ਛੇਤੀ ਰੋਟੀ ਲਿਆ ਦਿਓ।
ਠੀਕ ਆ।
ਲੈ ਕਿੰਨਾ ਟਾਈਮ ਹੋ ਗਿਆ, ਹਜੇ ਵੀ ਨੀ ਰੋਟੀ ਦਿੱਤੀ। ਕੁੜੇ ਵੀਰਪਾਲ, ਮਨਦੀਪ, ਪਤਾ ਨਹੀਂ ਕਿੱਥੇ ਬਹਿ ਗਈਆਂ।
ਉਹ ਕੀ ਹੋ ਗਿਆ ਮਾਤਾ ਤੈਨੂੰ?
ਕੀ ਹੋਣਾ ਪੁੱਤ?
ਕਿਉਂ ਇੰਨਾ ਰੁੱਖਾ ਬੋਲੀ ਜਾਂਦੀ ਐ? ਕਹਤਾ ਮਿੱਠਾ ਬੋਲ ਪਿਆ ਕਰ।
ਪੁੱਤ ਮੈਂ ਉਹਨਾਂ ਨੂੰ ਰੋਟੀ ਨੂੰ ਆਖਿਆ ਸੀ, ਕਹਿੰਦੀ ਅੱਧਾ ਘੰਟਾ ਖੜ ਜਾ, ਘੰਟਾ ਹੋ ਗਿਆ, ਮੈਂ ਵੀ ਪੁੱਤ ਦਵਾਈ ਲੈਣੀ ਹੈਗੀ।
ਓਹੋ, ਉਹ ਕੋਈ ਕੰਮ ਕਰਦੀਆਂ ਹੋਣਗੀਆਂ, ਉਹ ਕਿਹੜਾ ਬੇਲੀਆਂ ਮਗਰ ਤਾਂਸ ਖੇਡਦੀਆਂ ਨੇ ਵੀ ਉੱਥੇ ਖੇਡੀ ਜਾਂਦੀਆਂ ਨੇ। ਕੋਈ ਕੰਮ ਧੰਦਾ ਕਰਦੀਆਂ ਹੋਣਗੀਆਂ, ਆ ਜਾਣਗੀਆਂ, ਰੋਟੀ ਫੜਾ ਦੇਣਗੀਆਂ, ਮਾੜੀ ਮੋਟੀ ਜਰਾਂਦ ਰੱਖ ਲਿਆ ਕਰ।
ਪੁੱਤ ਮੈਂ ਦਵਾਈ ਲੈਣੀ ਆ, ਫਿਰ ਦੁਪਹਿਰ ਦੀ ਦਵਾਈ ਦਾ ਟਾਈਮ ਹੋ ਜੂ।
ਉਹ ਫਿਰ ਆਪ ਚੱਕ ਕੇ ਖਾ ਲਾ, ਰੋਟੀ ਤਾਂ ਬਣੀ ਪਈ ਹੋਊਗੀ, ਐਡਾ ਤਾਂ ਨਹੀਂ ਹੈਗਾ ਵੀ ਇੰਨੀ ਬਿਮਾਰ ਤਾਂ ਤੂੰ ਹੈ ਹੀ ਨਹੀਂ।
ਪੁੱਤ ਰੋਟੀ ਤਾਂ ਮੈਂ ਖਾ ਲਾਂ ਦੇ ਬਣਾਈ ਹੋਵੇ, ਉਹਨਾਂ ਨੇ ਤਾਂ ਬਣਾਈ ਨਹੀਂ ਹਜੇ ਰੋਟੀ। ਆਹ ਕਹਿੰਦੇ ਆ ਸਾਫ ਸਫਾਈਆ ਕਰ ਲਈਏ ਅਸੀਂ, ਫੇਰ ਰੋਟੀ ਬਣਾ ਕੇ ਦੇਵਾਂਗੇ। ਸਫਾਈ ਦਾ ਤਾਂ ਬਹਾਨਾ ਲਾ ਰੱਖਿਆ ਉਹਨਾਂ ਨੇ।
ਉਹ ਸਫਾਈਆਂ ਦੇ ਕੋਈ ਬਹਾਨੇ ਹੁੰਦੇ ਆ। ਬਸ ਮਾਤਾ, ਤੈਥੋਂ ਨਾ ਮਿੱਠਤ ਨਾਲ ਰੋਟੀ ਖਾਧੀ ਨਹੀਂ ਜਾਂਦੀ। ਚੱਲ ਕੋਈ ਨਹੀਂ, ਬਹਿ ਜਾ ਆਰਾਮ ਨਾਲ, ਮੈਂ ਕਰਦਾ ਗੱਲ ਉਹਨਾਂ ਨਾਲ ਜਾ ਕੇ, ਬਣਵਾ ਦੇਣਾ ਰੋਟੀ ਤੇਰੇ ਵਾਸਤੇ।
ਠੀਕ ਆ ਪੁੱਤ।
ਚੱਲ ਹੁਣ ਆਉਣਗੀਆਂ ਠੀਕ, ਕਦੋਂ ਰੋਟੀ ਮੁੰਡੇ ਨੇ ਕਿਹਾ ਨਾ ਫੇਰ ਬਣਾ ਕੇ ਦੇਣੀ।
ਪਤਾ ਨਹੀਂ ਕਿੱਥੇ ਨੇ ਯਾਰ, ਅੰਦਰ ਵੀ ਨਹੀਂ ਦਿੰਦੀਆਂ। ਵੀਰਪਾਲਾ, ਉਹ ਮਨਦੀਪ, ਵੀਰਪਾਲਾ।
ਕੀ ਗੱਲ ਹੈ ਜੀ, ਕਿਉਂ ਬੋਲ ਤੇ ਬੋਲ ਮਾਰੀ ਜਾਂਦੇ ਹੋ? ਪਹਿਲਾਂ ਤਾਂ ਮੰਮੀ ਬੱਦਲ ਵਾਂਗੂ ਗੱਜੀ ਗਈ ਹੈਗੀ, ਹੁਣ ਤੁਸੀਂ ਬੱਦਲ ਵਾਂਗੂ ਗੱਜੀ ਜਾਂਦੇ ਹੋਗੇ ਬਾਹਰੋਂ ਆ ਕੇ।
10 ਸਾਲ ਹੋ ਗਈ ਵੀਰੇ, ਠੀਕ ਆ, ਮੰਮੀ ਕਦੇ ਵੀ ਸਿੱਧੇ ਮੂੰਹ ਨਹੀਂ ਬੋਲੇ ਹੈਗੇ।
ਉਹ ਤੁਸੀਂ ਤਾਂ ਸਫਾਈਆਂ ਤੇ ਲੱਗੀਆਂ ਪਈਆਂ, ਮੰਮੀ ਨੂੰ ਰੋਟੀ ਦੇ ਦਿਓ, ਕਿੰਨੇ ਬੋਲ ਮਾਰਦੇ ਉਹਨੇ, ਦਵਾਈ ਲੈਣੀ ਹੈਗੀ।
ਮੈਂ ਕਿਹਾ ਸੀ ਮੰਮੀ ਨੂੰ, ਮੈਂ ਕਿਹਾ ਮੰਮੀ ਅੱਧਾ ਕੁ ਘੰਟਾ ਖੜ ਜਾਓ, ਮੈਂ ਕਿਹਾ ਸਾਡੀਆਂ ਸਫਾਈਆਂ ਰਹਿੰਦੀਆਂ ਨੇ, ਧੁੱਪ ਵਾਲੀ ਚੜੀ ਜਾਂਦੀ ਹੈ, ਮੈਂ ਕਿਹਾ ਇੱਕ ਮੇਰਾ ਸਿਰ ਦੁਖੀ ਜਾਂਦਾ ਵੀ ਫੇਰ ਬਣਾ ਕੇ ਦੇ ਦੂੰਗੀ। ਮੰਮੀ ਤਾਂ ਪੈਰਾਂ ਥੱਲੇ ਅੱਗ ਮਚਾ ਦਿੰਦੀ ਹੈ ਫਿਰ ਅਗਲੇ ਦੇ।
ਸਹੀ ਗੱਲ ਆ ਦੀਦੀ ਦੀ ਵੀਰੇ, ਠੀਕ ਆ। ਮੰਮੀ ਨੂੰ ਨਾ ਦੇਖ ਲਓ, ਐ ਨਹੀਂ ਹੈਗਾ ਵੀ ਚੱਲ ਕੋਈ ਗੱਲ ਨਹੀਂ, ਹਲੇ ਸਫਾਈਆਂ ਕਰਦੇ ਨੇ, ਬਾਅਦ ਚ ਬਣਾ ਦੇਣਗੀਆਂ। ਇੱਕ ਤਾਂ ਇਹ ਵੀ ਦੇਖ ਲਓ, ਤੁਹਾਡੇ ਸਾਹਮਣੇ 5 ਸਾਲ ਹੋ ਗਏ ਗਏ ਨੂੰ, ਮੈਨੂੰ ਇਹ ਬੁਲਾ ਲੈਣ, ਮੇਰਾ ਤਾਂ ਖਹਿੜਾ ਛੁੱਟ ਜਵੇ ਇੱਥੋਂ।
ਉਹ ਚੱਲ ਠੀਕ ਹੈ ਯਾਰ, ਤੁਸੀਂ ਐਂ ਕਰੋ, ਉਹ ਬੋਲ ਤੇ ਬੋਲ ਮਾਰੀ ਜਾਂਦੇ, ਤੁਹਾਨੂੰ ਦੋ ਵਾਰੀ ਕਹਿਤਾ ਉਹਨੇ, ਉਹਨੂੰ ਰੋਟੀ ਬਣਾ ਕੇ ਦੇ ਦਿਓ, ਉਹਨੇ ਦਵਾਈ ਲੈਣੀ ਹੈ, ਆਪਦੀਆਂ ਸਫਾਈਆਂ ਫੇਰ ਕਰ ਲਿਓ।
ਮਨਦੀਪ, ਆਪਾਂ ਐ ਕਰਦੇ ਆਂ ਪੜੀਏ, ਸਫਾਈਆਂ ਤਾਂ ਬਾਅਦ ਚ ਕਰ ਲਾਂਗੇ, ਪਹਿਲਾਂ ਉਹਨੂੰ ਰੋਟੀ ਬਣਾ ਕੇ ਦੇ ਦਿੰਦੇ ਆ, ਫੇਰ ਖਹਿੜਾ ਛੁੱਟੂ, ਨਹੀਂ ਓਨਾ ਚਿਰ ਨਹੀਂ ਛੁੱਟਦਾ ਆਪਣਾ ਖਹਿੜਾ।
ਵੀਰ ਜੀ ਵੀ ਨਾ ਸਾਨੂੰ ਕਹਿਣ ਲੱਗ ਜਾਂਦੇ ਨੇ, ਉਹਨਾਂ ਨੂੰ ਸਮਝਾ ਦਿਆ ਕਰੋ ਤੁਸੀਂ।
ਆ ਲਓ ਬੇਬੇ ਚਾਹ।
ਲਿਆ।
ਨਾਲ ਤੁਸੀਂ ਦੁਪਹਿਰ ਵਾਲੀ ਗੋਲੀ ਲੈ ਲਈ ਸੀ?
ਹਾਂ, ਲੈ ਲਈ ਸੀ। ਉਹ ਅੰਮ੍ਰਿਤਪਾਲ ਕਿੱਧਰ ਗਿਆ?
ਉਹ ਤਾਂ ਬੇਬੇ ਮਾਨਸਾ ਗਿਆ ਹੈਗਾ, ਥੋੜਾ ਜਿਹਾ ਸੌਦਾ ਮੁੱਕਿਆ ਪਿਆ ਸੀ, ਉਹ ਲੈਣ ਗਿਆ ਹੈਗਾ ਉਹ ਤਾਂ।
ਹੁਣ ਗਿਆ ਤਾਂ ਹੈਗਾ ਉਹ, ਫੋਨ ਕਰਦੀ, ਖਿੱਲਾ ਖੇਡਣੇ ਲਿਆਊ ਨਾਲ ਹੁੰਦੀ। ਕਿੱਲੋ ਕੇ ਖੇਡਣੇ, ਕਿੱਲੋ ਖਿੱਲਾਂ, ਤਿਉਹਾਰ ਦੇ ਦਿਨ ਨੇ ਹੁਣ, ਐ ਕੋਈ ਲਾਗੀ ਤੱਥੀ ਆ ਜਾਂਦਾ ਹੈਗਾ, ਉਹਨੂੰ ਪਾਉਣੇ ਪੈਂਦੇ ਨੇ।
ਕੋਈ ਨਾ ਬੇਬੇ, ਫੋਨ ਤਾਂ ਮੈਂ ਕਰ ਦਿੰਦੀ ਹੈਗੀ, ਨਾਲੇ ਆਪਣੇ ਉਹ ਦੀਵੇ ਦੇਣ ਤਾਂ ਆਏ ਨਹੀਂ ਹੈਗੇ।
ਉਹ ਪਿੰਡ 'ਚ ਫਿਰਦੇ ਨੇ, ਪਿੰਡ ਖਾਸ ਹੈਗਾ, ਅੱਗੇ ਤਾਂ ਦੂਜੇ ਆ ਜਾਂਦੇ ਨਾਲ, ਉਹ ਐਤਕੀ ਪਤਾ ਨਹੀਂ ਕਿਉਂ ਆਏ ਨਹੀਂ, ਢਿੱਲ ਮੱਠ ਹੋ ਰਹੀ ਹੈਗੀ, ਇਹ ਸਾਰੇ ਇਹਨੂੰ ਵੰਡਣੇ ਪੈਣਗੇ।
ਫਿਰ ਮੈਂ ਬੇਬੇ ਅਮਰਤ ਨੂੰ ਮੋਮਬੱਤੀਆਂ ਨੂੰ ਕਹਿ ਦਿੰਦੀ ਆ, ਉਹ ਡੱਬੀਆਂ ਲੈ ਆਊਗਾ ਮੋਮਬੱਤੀ ਦੀਆਂ, ਨਾਲੇ ਉਹ ਰੰਗ ਬਰੰਗੇ ਜਿਹੇ ਦੀਵੇ ਲੈ ਆਊਗਾ ਮਾਨਸਾ ਤੋਂ ਹੀ।
ਉਹ ਤਾਂ ਊਂ ਅੱਗੇ ਤਾਂ ਸਾਡੇ ਵੇਲੇ ਤਾਂ ਤੁੱਥ ਮੁੱਥ ਜੇ ਕਰਕੇ ਦਿੰਦੇ, ਊਂ ਖੜਦੇ ਨਾ, ਉਹ ਕਰਦੇ ਨਾ, ਤੇਲ ਡੁੱਲ ਜਾਂਦੇ ਜਦੋਂ ਟੇਢੇ ਹੋ ਜਾਂਦੇ ਹੈਂ। ਹੁਣ ਤਾਂ ਬਾਹਲੇ ਸੋਹਣੇ ਚੁੰਗੜੇ ਬਣਨ ਲੱਗ ਗਏ। ਆਪਣੇ ਤਾਂ ਇੱਥੇ ਹੀ ਆਉਂਦੇ ਨੇ, ਸ਼ਹਿਰ 'ਚ ਤਾਂ ਇੱਕ ਹੁਣ ਐਂ ਹੈਗਾ ਵੀ ਰੰਗ ਬਰੰਗੇ ਲਿਆਉਣੇ ਜ਼ਰੂਰੀ ਨੇ।
ਆਪਣੇ ਤਾਂ ਬੇਬੇ ਇੱਥੇ ਮਿੱਟੀ ਦੇ ਦੇ ਕੇ ਆਉਂਦੇ ਨੇ, ਉੱਥੇ ਤਾਂ ਵਧੀਆ ਰੰਗ ਕੀਤਾ ਹੁੰਦਾ ਗਾ ਦੀਵਿਆਂ ਤੇ।
ਹੁੰਦੇ ਤਾਂ ਉਹ ਵੀ ਮਿੱਟੀ ਦੇ ਨੇ ਪੁੱਤ, ਉਹ ਕਿਹੜਾ ਕਾਸੇ ਦੇ ਹੋਰ ਹੁੰਦੇ ਨੇ, ਉਹ ਵੀ ਮਿੱਟੀ ਦੇ ਹੁੰਦੇ, ਗੱਲ ਕਰ ਰੰਗ ਕਰਕੇ ਛੋਹ ਕਰ ਦਿੰਦੇ ਨੇ ਸ਼ਹਿਰ 'ਚ।
ਉਹਨਾਂ ਦੇ ਡਿਜ਼ਾਈਨ ਬਣਾ ਦਿੰਦੇ ਨੇ ਉਹ।
ਹਾਂ, ਚੱਲ ਪੁੱਤ ਕਰ ਲੈ ਕੰਮ ਹੁਣ ਤੂੰ, ਚੱਲ ਆ ਜਾਊਗਾ ਜਦੋਂ ਫੋਨ ਕਰਤਾ, ਸਾਰਾ ਲਿਆਊ ਸਮਾਨ।
ਠੀਕ ਹੈ ਬੇਬੇ, ਮੈਂ ਕਰਦੀ ਹਾਂ ਕੰਮ।
ਚੰਗਾ, ਫੋਨ ਕਰਦੀ ਜ਼ਰੂਰ, ਭੁੱਲ ਨਾ ਜਾਈਂ ਕਿਤੇ, ਫੇਰ ਦੁਬਾਰੇ ਫੇਰ ਗੇੜਾ ਲੱਗੇ।
ਠੀਕ ਹੈ ਬੇਬੇ, ਪਹਿਲਾਂ ਫੋਨ ਹੀ ਕਰ ਦਿੰਦੀ ਆ। ਲੈ, ਕਰਾਂ ਫੋਨ ਅੰਬਰਤ ਨੂੰ।
ਹੈਲੋ।
ਹੈਲੋ, ਹਾਂ ਸੁਮਨ।
ਕਿੰਨੇ ਕੁ ਟਾਈਮ ਨੂੰ ਆਉਂਗੇ ਜੀ?
ਮੈਨੂੰ ਤਾਂ ਲੱਗੂਗਾ ਜੀ ਅੱਧਾ ਘੰਟਾ। ਕਿਵੇਂ?
ਉਹ ਤਾਂ ਮੈਨੂੰ ਬੇਬੇ ਨੇ ਕਿਹਾ ਸੀ, ਬੇਬੇ ਕਹਿੰਦੀ ਵੀ ਮਠਿਆਈਆਂ ਵੀ ਲੈ ਆਵੇ ਵੀ ਖਿੱਲਾਂ ਖੇਡਣੇ।
ਕਿਉਂ, ਦੀਵਾਲੀ ਦਾ ਇਹ ਪੈ ਜਾਣੇ 3-4 ਦਿਨ।
ਫਿਰ ਬੇਬੇ ਕਹਿੰਦੀ ਵੀ ਤਿਉਹਾਰਾਂ ਦੇ ਦਿਨ ਨੇ, ਵੀ ਐਂ ਨਹੀਂ ਪਤਾ ਫਿਰ ਇਕੱਠ ਵੱਠ ਵੀ ਹੋ ਸਕਦਾ ਗਾ, ਬਾਜ਼ਾਰ 'ਚ ਭੀੜ ਵੀ ਹੋ ਸਕਦੀ ਹੈ।
ਅੱਛਾ, ਅੱਜ ਹੀ ਲਿਆਵਾਂ?
ਹਾਂ, ਅੱਜ ਹੀ ਲੈ ਆਇਓ। ਨਾਲੇ ਬੇਬੇ ਕਹਿੰਦੀ ਵੀ ਕੀ ਪਤਾ ਵੀ ਉੱਧਰ ਜਾਇਆ ਜਾਊਗਾ ਕਿ ਨਹੀਂ ਜਾਇਆ ਜਾਊਗਾ।
ਠੀਕ ਆ ਠੀਕ ਆ, ਮੈਂ ਸੌਦਾ ਤਾਂ ਪਵਾ ਆਇਆ ਸੀਗਾ।
ਅੱਛਾ।
ਤੇ ਕੁਛ ਹੋਰ ਤਾਂ ਨਹੀਂ ਪਵਾਉਣਾ ਹੈਗਾ?
ਨਹੀਂ ਨਹੀਂ, ਬਸ ਜਿਹੜਾ ਤੁਹਾਨੂੰ ਲਿਖ ਕੇ ਦਿੱਤਾ ਸੀ ਉਹੀ ਨਹੀਂ ਹੈਗਾ ਸੀਗਾ, ਉਹੀ ਲੈ ਆਇਓ।
ਠੀਕ ਆ ਠੀਕ ਆ, ਉਹ ਤਾਂ ਨਹੀਂ ਇੱਕ ਖਿਡੌਣੇ ਹੁੰਦੇ ਨੇ, ਉਹ ਕਿਹੜੇ ਹੁੰਦੇ ਨੇ ਉਹ?
ਖਿੱਲਾ ਖਿੱਲਾ ਖੇਡਣੇ ਲੈ ਆਇਓ ਜੀ।
ਉਹਦੇ ਚਾਹੀਦੇ ਹੈਗੇ? ਕਿੱਲਾ ਖੜਾ।
ਹਾਂਜੀ, ਦੋ ਡੱਬੇ ਮਠਿਆਈ ਦੇ ਲੈ ਆਇਓ।
ਫਿਰ ਉਹ ਵੀ ਇੱਕ ਅੱਧਾ ਪੈਕਟ ਪਵਾ ਲੈਂਦਾ ਹਨਾ।
ਹਾਂ ਹਾਂ, ਦੋ ਡੱਬੇ ਮਠਿਆਈ ਦੇ ਲੈ ਆਇਓ।
ਆਹ ਦੋ ਖਿੱਲਾ ਖੇਡਣ ਦੇ ਉਹ ਪਾ ਦਿਓ, ਪੈਕਟ ਪਾ ਦਿਓ, ਹਾਂਜੀ। ਤੇ ਦੋ ਮਠਿਆਈਆਂ ਦੇ, ਠੀਕ ਆ।
ਠੀਕ ਹੈ ਜੀ। ਫਿਰ ਬੇਬੇ ਕਹਿੰਦੀ ਵੀ ਐਂ ਨਹੀਂ ਪਤਾ ਵੀ ਉੱਧਰ ਰਸ਼ ਜ਼ਿਆਦਾ ਹੋਵੇ ਬਾਜ਼ਾਰ 'ਚ।
ਠੀਕ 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 ਆ ਠੀਕ ਆ, ਚੱਲ ਫਿਰ ਮੈਂ ਆਉਣਾ ਅੱਧੇ ਘੰਟੇ ਤੱਕ ਆ ਜਾਊਂਗਾ।
ਠੀਕ ਹੈ ਜੀ, ਜਲਦੀ ਆ ਜਾਇਓ।
ਠੀਕ ਆ, ਓਕੇ।
ਠੀਕ ਹੈ।
ਦੇਖ ਲੈ, ਬਾਹਰ ਖੁੱਲਾ ਰੱਖੀ ਬੈਠੀਆਂ ਨੇ, ਆਈ ਨੀ ਵੀ ਬਾਹਰ ਬੂਰ ਝੰਮ ਲਿਆ ਕਰੀਏ। ਲੈ ਗਾਈ ਵੀ ਰੰਮੀ ਜਾਂਦੀ ਹੈ, ਦੇਖਦੀ ਹੀ ਨਹੀਂ ਹੈ। ਕੁੜੇ ਮਨਦੀਪ, ਮਨਦੀਪ।
ਹਾਂਜੀ ਬੇਬੇ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ ਵੀ ਚਾਹ ਦੀ ਘੁੱਟ ਲਿਆ ਦਿਓ।
ਕੋਈ ਗੱਲ ਨਹੀਂ, ਬਣਾ ਦਿੰਨੀ ਆ ਚਾਹ।
ਮੇਰੇ ਤਾਂ ਨਾ ਸਿਰ ਜਿਹਾ ਦੁਖਣ ਲੱਗ ਰਿਹਾਗਾ।
ਅੱਛਾ।
ਕੁੜੇ ਅੱਜ ਫੇਰ ਛੂਟ ਬਦਲ ਲਿਆ, ਰੋਜ਼ ਕਰ ਲਾ, ਹੁਣ ਨੂੰ ਕੀ ਹੋਇਆਗਾ? ਕੱਲ ਤਾਂ ਪਾਈ ਸੀ।
ਕੱਲ ਤਾਂ ਰੋਟੀ ਵੀ ਖਾਧੀ ਸੀਗੀ ਫਿਰ।
ਦੇ ਰੋਟੀ ਖਾਧੀ ਸੀ, ਰੋਟੀ ਤਾਂ ਖਾਣੀ ਹੈਗੀ। ਫਿਰ ਐਂ ਦੱਸ ਵੀ ਸਰਫ ਸੋਡਾ ਕਿੰਨਾ ਮਹਿੰਗਾ।
ਲੈ ਫਿਰ ਤੁਸੀਂ ਐਂ ਕਰਿਆ ਕਰੋ, ਰੋਟੀ ਵੀ ਨਾ ਖਾਇਆ ਕਰੋ, ਠੀਕ ਆ? ਉਹ ਕਿਹੜਾ ਸਸਤੀ ਮਿਲਦੀ ਆ।
ਮੈਂ ਤਾਂ ਉਹ ਵੀ ਕਹਿੰਦੀ ਆ ਵੀ ਰੋਜ਼ ਦਾਲਾਂ ਮੰਗਾ ਲਾਨੀ ਹੋਈਆਂ, ਚਟਨੀ ਕੁੱਟ ਲਿਆ ਕਰੋ।
ਲੈ ਦੱਸ, ਹੁਣ ਐਂ ਲਿਬੜੇ ਤਿਬੜੇ ਨਾ ਫਿਰਦੇ ਰਿਹਾ ਕਰੀਏ, ਨਹਾਈਏ ਨਾ ਕਰੀਏ ਅਸੀਂ, ਹੁਣ ਕੱਪੜੇ ਨਾ ਬਦਲੀਏ?
ਆਹ ਦੇਖੀ, ਮੈਂ 5 ਦਿਨ ਹੋ ਗਏ।
ਤੁਹਾਡਾ ਕੀ ਕਹਿਣਾ ਬਈ, ਤੁਹਾਡੀਆਂ ਤਾਂ ਗੱਲਾਂ ਹੀ ਨਿਰਾਲੀਆਂ ਨੇ, ਸਾਡੇ ਤੋਂ ਨਹੀਂ ਤੁਹਾਡੇ ਵਾਂਗੂ ਰਿਹਾ ਜਾਂਦਾ, ਠੀਕ ਆ? ਸਾਨੂੰ ਨਾ ਕਿਹਾ ਕਰੋ ਤੁਸੀਂ ਐਵੇਂ।
ਚੱਲ ਚਾਹ ਦੀ ਘੁੱਟ ਬਣਾ ਕੇ ਲਿਆ ਕੇ ਦੇ।
ਸੱਚ ਤੁਸੀਂ ਕਿੱਥੇ ਭਾਗੇ ਸੀਗੇ?
ਕਿੱਥੇ ਜਾਣਾ ਸੀ, ਮੈਂ ਖੜੀ ਖੜੀ ਬਾਹਰ ਚ ਵਗ ਗਈ, ਉੱਥੇ ਗਾਹਾਂ ਤੇਰੀ ਚਾਚੀ ਟੱਕਰ ਗਈ। ਤੇਰੀ ਚਾਚੀ ਨੇ ਮੈਨੂੰ ਘਰੇ ਬੁਲਾ ਲਿਆ। ਉਹਨਾਂ ਨੇ ਮੁੰਡੇ ਦਾ ਦੇਖ ਵਿਆਹ ਨਹੀਂ ਹੋਇਆਗਾ, ਆਹ ਦੀਵਾਲੀ ਦੀ ਮਿੱਟੀ ਕੱਢਣੀ ਹੈਗੀ।
ਹੂੰ। ਅੱਛਾ।
ਉਹ ਕਹਿੰਦੀ ਵੀ ਕੀ ਕੁਛ ਹੁੰਦਾਗਾ।
ਹੂੰ।
ਫਿਰ ਮੈਂ ਉਹਨਾਂ ਨੂੰ ਆਖਿਆ ਭਾਈ ਵੀ ਪੰਜੀਰੀ ਲਾਉਂਦੇ ਹੁੰਦੇ ਨੇ, 5.25 ਕਿਲੋ ਹੋਊਗੀ।
ਅੱਛਾ।
ਫਿਰ ਮੈਂ ਕਹਿੰਦੇ ਵੀ ਚੱਲ ਸਮਾਨ ਜਿਹਾ ਲਿਖਿਆ ਦੇ, ਤੈਨੂੰ ਪਤਾ ਹੀ ਹੈਗਾ, ਫਿਰ ਤੇਰੇ ਚਾਚੀ ਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਮੈਨੂੰ ਕਹਿੰਦੀ ਭਾਈ ਤੂੰ ਹੀ ਰਲਾ ਜੀ, ਫਿਰ ਮੈਂ ਸਮਾਨ ਜਿਹਾ ਲਿਖਾਉਣ ਲੱਗੀ, ਨਾਲ ਘਿਓ ਘੂ ਕਹਿ ਕੇ ਆਈ ਆਂਗੀ। ਹੁਣ ਆਥਣੇ ਨਾ ਪੰਜੀਰੀ ਰਲਾਉਣ ਜਾਊਂਗੀ ਮੈਂ।
ਅੱਛਾ। ਮੇਰੀ ਗੱਲ ਸੁਣ ਬੇਬੇ, ਸਾਰੀਆਂ ਗੱਲਾਂ ਤੁਹਾਡੀਆਂ ਠੀਕ ਨੇ, ਪਹਿਲਾਂ ਤੁਸੀਂ ਮੈਨੂੰ ਐਂ ਦੱਸੋ, ਉਹਨਾਂ ਨੂੰ ਪੰਜੀਰੀ ਨਹੀਂ ਬਣਾਉਣੀ ਆਉਂਦੀ? ਤੁਹਾਨੂੰ ਕੀ ਲਹਿਦਾ ਆਉਂਦੀ ਆ? ਇਹੋ ਜਿਹਾ ਕਿਹੜਾ ਮਸਾਲਾ ਪਾਉਂਗੇ ਤੁਸੀਂ ਪੰਜੀਰੀ 'ਚ?
ਕਿਤੇ ਪੰਜੀਰੀਆਂ 'ਚ ਮਸਾਲੇ ਪੈਂਦੇ ਹੁੰਦੇ ਨੇਗੇ? ਕਿਹੜੀ ਮੈਂ ਪੰਜੀਰੀ ਰਲਾਉਂਗੀ ਨਾ, ਕਦੋਂ ਬਾਬੇ ਤੇ ਵੰਡੀ, ਤੂੰ ਖਾ ਕੇ ਦੇਖੀ ਵੀ ਕਿਹੋ ਜਿਹੀ ਪੰਜੀਰੀ ਬਣਦੀ ਆ। ਤੇਰੀ ਚਾਚੀ ਨੇ ਇਹੋ ਜਿਹਾ ਕੁਛ ਕਿਤੇ ਕੀਤਾ ਨਹੀਂਗਾ।
ਅੱਛਾ।
ਮੰਮੀ, ਤੂੰ ਇਹੋ ਜੀ ਕਹੇ ਜੀ ਪੰਜੀਰੀ ਰਲਾਵੇਂਗੀ ਜਿਹੜੀ ਉਹਨਾਂ ਨੂੰ ਰਲਾਉਣੀ ਨਹੀਂ ਆਉਂਦੀ, ਵੀ ਤੂੰ ਰਲਾ ਕੇ ਦੇ ਕੇ ਆਵੇਂਗੀ?
ਪੁੱਤ, 5.25 ਕਿਲੋ ਚਾਹੀਦਾਗਾ, ਕੁਛ ਤਾਂ ਆਟਾ ਕਹਿ ਕੇ ਆਈ ਆਂ, ਕਿਲੋ ਘਿਓ ਕਹਿ ਕੇ ਆਈ ਆਂ, ਨਾਲੇ ਮੈਂ ਕਿਹਾ ਕਾਜੂ ਬਦਾਮ ਜਿਹੇ ਨਹੀਂ ਹੁੰਦੇਗੇ, ਉਹ ਮੰਗਾ ਲਏ, ਮੈਂ ਕਿਹਾ ਚੰਗੇ ਵੀ ਉੱਥੇ ਵਧੀਆ ਲੱਗਣਗੇ।
ਨਾ ਆਟਾ 5 ਕਿਲੋ ਆ, ਘਿਓ ਕਿਲੋ ਆ, ਇਹ ਕਿਵੇਂ ਰਲੂਗੀ ਪੰਜੀਰੀ?
ਉਹ ਆਪਾਂ ਨਾ ਬਾਲੀ ਵੀ ਨੀ ਘਿਓ ਚ ਭੁੰਨ ਦੇਗੇ, ਉਹ ਹੋਊ ਤਾਂ ਸੁੱਕ ਬਰੂਰੀ ਜੀ ਹੁੰਦੀ ਹੈਗੀ, ਤੈਨੂੰ ਪਤਾ ਹੈਗਾ ਤੁਹਾਡੇ ਵਿਆਹਾਂ ਵੇਲੇ ਤਾਂ ਮੈਂ ਚੜਾਈ ਹੈਗੀ।
ਉਹ ਕਿਹੜਾ ਪੰਜੀਰਾ ਹੁੰਦਾਗਾ, ਸੁੱਕਾ ਆਟਾ ਭੁੰਨ ਕੇ ਖਵਾਈ ਜਾਂਦੀਆਂ ਨੇਗੀਆਂ, ਉਹ ਪੰਜੀਰੀ ਹੁੰਦੀ ਹੈ?
ਪੁੱਤ, ਖਾ ਕੇ ਦੇਖੀ, ਬਾਬੇ ਤੇ ਤਾਂ ਇਹੀ ਜੀ ਚੜਦੀ ਆਪਣੇ ਤੇ। ਪਰ ਮੈਂ ਤਾਂ ਹੁਣ ਸਮਾਨ ਵੀ ਬਹੁਤ ਲਿਖਿਆ ਕੇ ਆਈ ਆਂਗੀ।
ਮੈਂ ਤਾਂ ਪਹਿਲੀ ਵਾਰ ਸੁਣਦੀ ਆ ਪੰਜੀਰੀ ਵੀ ਇਹੋ ਜਿਹੀ ਹੁੰਦੀ ਹੈ। ਪੰਜੀਰੀ 'ਚ ਤਾਂ ਇੰਨਾ ਘਿਓ ਪੈਂਦਾ, ਉਨਾ ਹੀ ਆਟਾ, ਉਨਾ ਹੀ ਘਿਓ, ਸਮਾਨ ਦੇਸਾਂ ਦਾ ਲੈ ਕਿਲੋ ਘਿਓ 5 ਕਿਲੋ ਆਟੇ 'ਚ।
ਹਾਂ, ਕਿੱਲੋ ਤਾਂ ਮੈਂ ਵੀ ਵੈਸੇ ਪਹਿਲੀ ਵਾਰੀ ਸੁਣਿਆ।
ਤੁਸੀਂ ਖਾ ਕੇ ਤਾਂ ਦੇਖਿਓ, ਤੁਸੀਂ ਤਾਂ ਐ ਆਖੋਗੇ ਮੰਮੀ ਥੋੜੀ ਜਿਹੀ ਰਲਾ ਕੇ ਰੱਖ ਦਿਆ ਕਰ। ਪਰ ਭਈ ਹੁਣ ਤੈਨੂੰ ਪਤਾ ਹੀ ਹੈਗਾ ਮਹਿੰਗਾਈ ਦਾ ਟਾਈਮ ਹੈਗਾ, 1100 ਨੂੰ ਘਿਓ ਹੋ ਰਿਹਾ ਹੈਗਾ, ਫਿਰ ਮੈਥੋਂ ਕਿੱਥੇ ਰਲਦੀ ਹੈਗੀ? ਆਪਣੇ ਘਰੇ ਤਾਂ ਤੈਨੂੰ ਪਤਾ ਹੈਗਾ ਵੀ ਕਿਹੜਾ ਦੁੱਧ ਹੈਗਾ, ਪਾਈਆ ਪਾ ਕੇ ਆਪਾਂ ਵੀ ਟਾਈਮ ਫੇਰ ਹੀ ਟਪਾਉਂਦੇ ਆਂਗੇ।
ਚੱਲ ਕੋਈ ਗੱਲ ਨਹੀਂ, ਆਪਾਂ ਪੈਸਿਆਂ ਦਾ ਮੁੱਲ ਲਿਆਵਾਂਗੇ, ਸਾਰਾ ਸਮਾਨ ਆਪਾਂ ਵੀ ਬਣਾਵਾਂਗੇ ਘਰੇ।
ਲੈ ਰਲਾ ਦੇ ਇਹਨਾਂ ਨੂੰ ਪੰਜੀਰੀਆਂ, ਕਿੱਥੇ ਨੇ ਪੈਸੇ ਗੇ? ਮੈਂ ਤੁਹਾਨੂੰ ਦੱਸੀ ਤਾਂ ਜਾਂਦੀ ਆ ਵੀ ਪਾਈਆ ਦੁੱਧ ਪਾ ਕੇ ਤਾਂ ਟਾਈਮ ਪਾਸ ਕਰ ਦਿਆਂਗੇ। ਤੁਸੀਂ ਨੇ ਕੀ ਲੈਣਾ ਪੰਜੀਰੀਆਂ ਤੋਂ? ਕਿਹੜਾ ਕੰਮ ਮੈਂ ਕਿਹਾ ਉਹ ਕਰੋ। ਘੁੱਟ ਨਾ ਚਾਰੀ ਬਣਾ ਕੇ ਲਿਆ ਕੇ ਦਿਓ, ਮੇਰੇ ਤਾਂ ਨਾ ਸਿਰ ਪੱਟ ਹੀ ਜਾਂਦਾਗਾ।
ਚੱਲ ਠੀਕ ਆ ਮੰਮੀ, ਮੈਂ ਤਾਂ ਐਂ ਕਹਿੰਦੀ ਸੀ ਦੁੱਧ ਦੀ ਘੁੱਟੀ ਨਾ ਬਣਾ ਲਿਆ, ਮੈਂ ਘੁੱਟ ਘੁੱਟ ਅਸੀਂ ਪੀ ਲਾਂਗੇ, ਕੱਲ ਦੇ ਨਾ ਥੱਕੇ ਪਏ ਆ ਸਫਾਈਆਂ ਕਰਕੇ।
ਅੱਛਾ, ਹੁਣ ਦੁੱਧ 'ਚ ਪੱਤੀਆਂ ਪਾ ਕੇ ਪੀਉਂਗੀਆਂ। ਘੁੱਟ ਚਾਹ ਮੈਨੂੰ ਬਣਾ ਕੇ ਲਿਆ ਦਿਓ, ਤੁਸੀਂ ਤਾਂ ਦੋ ਵਾਲੀ ਬਣਾ ਲਿਓ।
ਲੈ, ਸਾਡਾ ਵੀ ਜੀ ਕਰਦਾ ਚਾਹ ਪੀਣ ਨੂੰ,
ਗੱਲਾਂ ਦੇਖ ਕਰਦੀਆਂ।
ਲੈ ਜੇ ਤੇਰਾ ਸਿਰ ਦੁਖਦਾਗਾ ਮੰਮੀ, ਮੇਰਾ ਵੀ ਦੁਖੀ ਜਾਂਦਾਗਾ ਕੁੜੇ, ਮੈਂ ਪੀ ਨੂੰ ਘੁੱਟ।
ਅਸੀਂ ਵੀ ਥੱਕ ਗਏ।
ਉੱਥੋਂ ਗੋਲੀ ਲਿਆਂਦੀ ਹੈਗੀ, ਅੱਧੀ ਗੋਲੀ ਲੈ ਲਾ।
ਗੋਲੀ ਲੈ ਕੇ ਮੈਂ ਤੇਜ਼ਾਬ ਬਣਾਉਣਾਗਾ, ਲੈ ਲਾ ਗੋਲੀ।
ਲੈ ਬਣਾ ਦੇ ਇਹਨਾਂ ਨੂੰ ਚਾਹਾਂ, ਆਏ ਨਹੀਂ ਦੇਖਦੀਆਂ ਵੀ ਖੰਡ ਕਿੰਨੀ ਮਹਿੰਗੀ ਹੋ ਰਹੀ ਹੈ, ਸੁੱਕੀ ਚਾਹ ਕਿੰਨੀ ਮਹਿੰਗੀ ਹੋ ਰਹੀ ਹੈ। ਲੈ ਲਿਆ ਕੇ ਪੰਕੀ ਕਰ ਲਿਆ ਇਹਨਾਂ ਨੂੰ ਤਾਂ, ਦੇਖਦਾ ਜਾਨ ਖਾਂਦੀਆਂ ਨੇ ਮੇਰੀ ਤਾਂ।
ਲੈ ਦੇਖ ਲੈ ਮਨਦੀਪ, ਅਗੇ ਤੇਰੀ ਚਾਚੀ ਨੂੰ ਪੰਜੀਰੀ ਨਹੀਂ ਰਲਾਉਣੀ ਆਉਂਦੀ, ਉਹ ਐਵੇਂ ਐਡੀ ਵੱਡੀ ਹੋ ਗਈ। ਅਗੇ ਮੈਂ ਰਲਾ ਕੇ ਦੇ ਕੇ ਆਊਂ ਪੰਜੀਰੀ। ਉਹਨਾਂ ਨੂੰ ਕਹੀ ਜਾਂਦੀ ਹੈਗੀ ਕਾਜੂ ਬਦਾਮ ਦਾਖਾਂ ਲੈ ਆਓ, ਇੰਨਾ ਘਿਓ ਲੈ ਆਓ, ਤੇ ਆਪ ਮੇਰੇ ਵਿਆਹ ਵੇਲੇ ਆ ਜਿਹੜੀ ਜਵਾਕਾਂ ਨੂੰ ਆਂਗਣਵਾੜੀ ਜੀ ਚੋਂ ਮਿਲਦੀ ਹੁੰਦੀ, ਉਹ ਵੰਡ ਕੇ ਆਈ ਸੀ। ਕਿਹੜੀ ਵੰਡ ਕੇ ਆਈ ਸੀ ਪੰਜੀਰਾ?
ਆਹੋ, ਮੈਨੂੰ ਸਾਰਾ ਕੁਝ ਪਤਾ ਹੀ ਆ, ਮੈਨੂੰ ਕੀ ਦੱਸਦੇ ਹੋ, ਮੈਂ ਆਹੀ ਕੁਛ ਤਾਂ ਦੇਖਦੀ ਰਹਿੰਦੀ ਆ। ਬਸ ਨਾ ਮੈਂ ਬੋਲਦੀ ਨਹੀਂ ਹੈਗੀ, ਫਿਰ ਮੈਂ ਕਿਹਾ ਐਂ ਕਹਿ ਦੂਗੀ ਮੇਰੇ ਮੂਹਰੇ ਬੋਲਦੀਆਂ ਨੇ।
ਹੋਰ ਹੁਣ ਇਹ ਹੁਣ ਆਏ ਵਾਰੀ ਵੀ ਮੇਰੇ ਵਰਗਾ ਤਾਂ ਕੋਈ ਸਿਆਣਾ ਹੀ ਨਹੀਂ, ਮੈਂ ਰਲਾਉਂ ਪੰਜੀਰੀ ਅਕੇਲਾ, ਵੱਡੀ ਬਣੀ ਬੈਠੀ ਹੈਗੀ ਨੰਬਰਦਾਰ ਨਹੀਂ।
ਹੂੰ। ਕੰਜੂਸ ਐਨੀ ਹੈ ਜਿੰਨੀ ਵੀ ਤੁਸੀਂ ਕਹਿ ਦੋ ਤੁਹਾਡੇ ਸਾਹਮਣੇ ਦੇਖ ਲਓ।
ਹਾਂ ਲੈ ਲੈ, ਚੱਜ ਦਾ ਕੱਪੜਾ ਲੀੜਾ ਨਹੀਂ ਪਾਉਣ ਦਿੰਦੀ। ਲੈ ਹੁਣ ਬੋਲਦੀ ਆ, ਮੈਨੂੰ ਬਣਾ ਦਿਓ ਕੁੱਟ ਚਾਹ। ਲੈ ਅਸੀਂ ਬੰਦੇ ਨਹੀਂ ਬਣਾਏ ਵੀ?
ਹਾਂ, ਉਹੀ ਤਾਂ ਗੱਲ ਆ, ਸਾਰਾ ਦਿਨ ਕੰਮ ਕਰੀ ਜਾਈਏ ਆਪਾਂ ਤਾਂ ਬਸ।
ਹਾਂ ਨਹੀਂ ਵੀ ਅਸੀਂ ਬੰਦੇ ਨਹੀਂ ਬਣਾਏ। ਅਕੇ ਤੁਸੀਂ ਤਾਂ ਕਿ ਮੈਨੂੰ ਇਹ ਲੈ ਸਿਰ ਦੁਖਦੇ ਦੀ ਗੋਲੀ ਲੈ ਲੈ ਲੈ, ਗੋਲੀ ਮੇਰਾ ਤੇਜ਼ਾਬ ਨਹੀਂ ਬਣਾਊਗੀ, ਤੇਰਾ ਤਾਂ ਚਾਹ ਨਾਲ ਹਟ ਜੂ ਮੇਰਾ, ਕਿ ਤੂੰ ਗੋਲੀ ਲੈ ਲੈ ਲੈ।
ਹਾਂ, 3 ਦਿਨ ਹੋ ਗਏ। 3 ਦਿਨ ਹੋ ਗਏ ਘਰ ਦਾ ਕੰਮ ਕਰਦਿਆਂ ਨੂੰ, ਬਾਹਾਂ ਦੁਖਣ ਲੱਗ ਰਹੀਆਂ ਨੇ ਹੁਣ।
ਹੋਰ ਹੁਣ ਘਰ ਦੇ ਕੰਮ ਦਾ ਨਾਂ ਨਹੀਂ ਹੈਗਾ, ਜੇ ਆਪਣਾ ਐ ਹੋਵੇ ਵੀ ਹਾਂ ਇਹ ਕਰਦੀਆਂ ਨੇ, ਉਹ ਨਹੀਂ ਹੈਗਾ।
ਹਾਂ,
ਕੱਪੜਾ ਲੀੜਾ ਆਪਾਂ ਨੂੰ ਨਹੀਂ ਪਾਉਣ ਦਿੰਦੀ, ਖਾਣ ਪੀਣ ਆਪਾਂ ਨੂੰ ਨਹੀਂ ਦਿੰਦੀ, ਕੰਮ ਕਰੀ ਚੱਲੋ।
ਸਹੀ ਗੱਲ ਆ ਤੁਹਾਡੀ। ਮੈਂ ਕਿਹਾ ਸੀਗਾ ਵੀ ਤੂੰ ਕਿਸੇ ਨੂੰ ਵਿਹੜੇ 'ਚ ਪੁੱਛ ਲੈ ਵੀ ਸਾਡੇ ਨਾਲ ਕੰਮ ਕਰਾ ਦੂਗੀ, ਕਹਿੰਦੀ ਰਹਿਣ ਦੇ, ਦਿਹਾੜੀ ਭਾਲੂਗੀ ਅਗਲੀ, ਕਹਿੰਦੀ ਆਪ ਹੀ ਕਰ ਲਓ।
ਹਾਂ ਪੈਸਾ ਤਾਂ ਕੱਢ ਕੇ ਨਹੀਂ ਰਾਜੀ ਹੈਗੀ, ਐ ਕਿਵੇਂ ਆਊ ਅਗਲੀ ਕੰਮ ਵਾਲੀ?
ਹੂੰ।
ਅਗਲੀ ਤਾਂ ਭਾਈ ਦਿਨ ਦੀ ਦਿਹਾੜੀ ਲਊਗੀ, ਐ ਕੌਣ ਕਰਾ ਜੇ? ਇਹ ਕਾਹਨੂੰ ਲਾਉਂਦੀ ਹੈ ਦਿਹਾੜੀ ਦਿਹੂੜੀ, ਗੋਹੇ ਗਾਹੇ ਤੇ ਨਾ ਲਾ ਲੈਂਦੀ ਜੇ ਇੰਨੀ ਹੁੰਦਾ।
ਹੂੰ। ਸਹੀ ਗੱਲ ਆ, ਪੁੱਛ ਲਾ।
ਐਂ ਤਾਂ ਕਹਿੰਦੇ ਉਹ ਵੀ ਆਪ ਨੂੰ ਕਰਨਾ ਪੈਂਦਾ ਸਾਰਾ।
ਤੁਸੀਂ ਤਾਂ ਫਸੀ ਸੀਗੇ, ਮੈਂ ਵੀ ਫਸ ਗਈ ਤੁਹਾਡੇ ਨਾਲ। ਹੋਰ।
ਹੋਰ ਹੁਣ ਤੂੰ ਤਾਂ ਵਧੀਆ ਸੀ, ਜੇ ਤੈਨੂੰ ਤਰਸੇਮ ਬੁਲਾ ਲੈਂਦਾ, ਤੂੰ ਤਾਂ ਵਧੀਆ ਰਹਿੰਦੀ।
ਮੈਂ ਤਾਂ ਆਪ ਪਛਤਾਉਣੀ ਆ ਵੀ ਜੇ ਮੈਂ ਉਦੋਂ ਹੀ ਵਗ ਜਾਂਦੀ।
ਮੇਰੇ ਤਾਂ ਜਿਹੋ ਜਿਹਾ ਹੈਗਾ ਸੀ ਘੱਟਾ ਕਰਮਾਂ 'ਚ ਲਿਖਿਆ ਹੈਗਾ ਸੀਗਾ।
ਹਾਲੇ ਤਾਂ ਦੀਦੀ ਤੁਸੀਂ ਲੇਟ ਹੋ ਗਏ, ਤੁਹਾਡੇ ਆਉਣ ਤੋਂ ਪਹਿਲਾਂ ਨਾ ਮੇਰੇ ਕੱਪੜਿਆਂ ਬਾਰੇ ਬੋਲ ਕੇ ਹਟੀ ਆ, ਆਖੇ ਤੁਸੀਂ ਨਿੱਤ ਹੀ ਨਵਾਂ ਸੂਟ ਪਾਈ ਰੱਖਦੀਆਂ ਹੈ, ਸਰਫ ਨਹੀਂ ਲੱਗਦੀ ਹੈਗੀ। ਵੀ ਦੱਸ ਹੁਣ ਅਸੀਂ ਲਿਬੜੇ ਤਿਬੜੇ ਰਹੀਏ, ਕੱਪੜੇ ਵੀ ਨਾ ਬਦਲੀਏ, ਨਹਾਈਏ ਧੋਈਏ ਵੀ ਨਾ। ਫਿਰ ਮੈਂ ਕਿਹਾ ਅੱਛਾ ਕੱਲ੍ਹ ਤਾਂ ਰੋਟੀ ਵੀ ਖਾਧੀ ਸੀਗੀ, ਵੀ ਰੋਟੀ ਵੀ ਰੋਕਦੇ ਭਾਈ, ਰੋਟੀ ਵੀ ਨਾ ਖਾਇਆ ਕਰਾਂਗੇ।
ਹੋਰ ਹੁਣ ਮਨਦੀਪ ਆਪਾਂ ਨੂੰ ਟੋਕਣ ਤੀ ਹੈਗੀ, ਇਹ ਕਿਹੜਾ ਕੋਈ ਕੰਮ ਕਰਦੀ ਵੀ ਇਹਦੇ ਕੱਪੜੇ ਲਿਬੜਨਗੇ? ਲਈ ਫਿਰਦੀ ਹੈਗੀ ਉਹੀ 10-10 ਦਿਨ ਲਈ ਫਿਰਦੀ ਹੈਗੀ।
ਹੂੰ।
ਆਪਾਂ ਹੁਣ ਭਈ ਰੋਜ਼ ਗੋਹਾ ਵੀ ਸਿੱਟਣਾ, ਸੰਨੀਆਂ ਵੀ ਪਾਉਣੀਆਂ, ਪੋਚਾ ਝਾੜੂ ਵੀ ਕਰਨਾ, ਆਪਣੇ ਤਾਂ ਹੁਣ ਮੁੜਕੇ ਨਾਲ ਖਰਾਬ ਹੋਣਗੀ।
ਹੋਰ ਆਪਾਂ ਤਾਂ ਪਸ਼ੂਆਂ ਨਾਲ ਨਾ ਪਸ਼ੂਆਂ ਵਰਗੀਆਂ ਹੋਈਆਂ ਰਹਿੰਦੀਆਂ, ਆਪ ਸਾਰਾ ਦਿਨ ਮੰਜੇ ਤੇ ਚੜ੍ਹ ਕੇ ਪਈ ਰਹਿੰਦੀ ਹੈ, ਕੱਪੜੇ ਕਿੱਥੋਂ ਗੰਦੇ ਹੋਣਗੇ ਇਹਦੇ।
ਹੋਰ ਹੁਣ ਗੰਦੇ ਵੀ ਉਸੇ ਦੇ ਹੋਣਗੇ ਜਿਹੜਾ ਕੰਮ ਕਰੂਗਾ।
ਕੰਮ ਕਰੂਗਾ।
ਹੈ ਵਿਹਲੇ ਬੰਦੇ ਤਾਂ ਗੰਦੇ ਨਹੀਂ ਹੁੰਦੇ।
ਹੋਰ।
ਲੈ 10 ਦਿਨ ਆਪਾਂ ਨੂੰ ਬਿਠਾ ਲੈ ਵਿਹਲੀਆਂ, ਆਪਾਂ ਜਮਾ ਵੀ ਨਹੀਂ ਲਾਉਂਦੀਆਂ।
ਹਾਂ।
ਆਪ ਕਰੇ ਕੰਮ, ਪਤਾ ਲੱਗੂਗਾ ਇਹਨੂੰ ਵੀ ਹਾਂ ਮੁੜਕਾ ਕੰਨਾਂ ਰਾਹੀਂ ਆਉਂਦਾ ਹੈਗਾ।
ਐ ਨਹੀਂ ਦੇਖਦੀ ਵੀ ਮੇਰੀਆਂ ਨੂੰਹਾਂ ਚੰਗੀਆਂ ਨੇ, ਚੱਲ ਕੰਮ ਧੰਦਾ ਤਾਂ ਸਾਰਾ ਕਰਦੀਆਂ ਨੇ, ਲੋਕਾਂ ਦੇ ਜਾ ਕੇ ਦੇਖ ਕੀ ਹਾਲ ਆ, ਅਗਲੀਆਂ ਕੰਮ ਵੀ ਨਹੀਂ ਕਰਦੀਆਂ।
ਕੀ ਐ ਨਹੀਂ ਸੋਚਦੀ ਵੀ ਇਹਨਾਂ ਦੀ ਵਧੀਆ ਬਣਦੀ ਆ ਆਪਸ ਚ ਰਲ ਮਿਲ ਕੇ ਇਹ ਕੰਮ ਕਰੀ ਜਾਂਦੀਆਂ ਨੇ।
ਹਾਂ, ਉਹੀ ਤਾਂ ਹੈ।
ਨਹੀਂ ਅੱਜ ਕੱਲ ਕੌਣ ਦਰਾਣਾ ਜਠਾਣਾ ਕੱਟਦਾ ਹੈਗਾ?
ਆ ਪਰਸੋਂ ਚੌਥੇ ਨਾ ਚਾਚੀ ਆ ਗਈ, ਇੰਨਾ ਰੋਵੇ, ਕਹਿੰਦੀ ਮੈਂ ਸਾਰਾ ਘਰ ਦਾ ਕੰਮ ਕਰਦੀ ਆ, ਕਹਿੰਦੀ ਡੱਕਾ ਨਹੀਂ ਤੋੜਦੀ ਹੈਗੀ ਘਰੇ, ਦੇ ਲਾ ਬਹੂ, ਕਹਿੰਦੀ ਘਰੇ ਵੀ ਨਹੀਂ ਕੰਮ ਕਰਦੀ, ਕਿਸੇ ਟਾਈਮ ਤਾਂ ਕਹਿੰਦੀ ਬੈੱਡ ਤੇ ਬੈਠੀ ਨੂੰ ਚਾਹ ਦਾ ਕੱਪ ਫੜਾ ਕੇ ਆਉਣਾ ਪੈਂਦਾ।
ਲੈ ਦੇਖ ਲੈ, ਫੇਰ ਉਹ ਕੀ ਕਰੂਗੀ ਨੂੰਹ ਨੂੰ ਇਹੋ ਜਿਹੀ ਨੂੰ?
ਹਾਂ, ਮੈਂ ਕਿਹਾ ਇਹਨੂੰ ਇਹੋ ਜਿਹੀਆਂ ਮਿਲਦੀਆਂ, ਫਿਰ ਇਹਦੀ ਆਪਣੇ ਵਾਲੇ ਦੀ ਸੁਰਤ ਟਿਕਾਣੇ ਆ ਜਾਂਦੀ ਹੈ।
ਹਾਂ ਹੋਰ ਹੁਣ ਉਹਨੇ ਮੂਹਰੇ ਪਾਣੀ ਭਰਦੀ, ਉਹਨਾਂ ਮੂਹਰੇ ਤਾਂ ਫਿਰ ਇਹ ਉਹਨਾਂ ਮੂਹਰੇ ਇਹਨੂੰ ਪਾਣੀ ਭਰਨਾ ਪੈਂਦਾ।
ਹਾਂ।
ਹੁਣ ਇਹ ਜਿਹੜੀ ਬੈਠੀ ਤੜੀ ਚਲਾਉਂਦੀ ਆ ਆਪਣੇ ਤੇ।
ਜੇ ਸੱਚ ਪੁੱਛੇ ਨਾ ਦੀਦੀ, ਮੇਰਾ ਤਾਂ ਨਾ ਚਾਹ ਦੀ ਘੁੱਟ ਦੇਣ ਨੂੰ ਜੀ ਨਹੀਂ ਕਰਦਾ ਇਹਨੂੰ।
ਚਾਹ ਤਾਂ ਮਨਦੀਪ ਆਪਾਂ ਨੂੰ ਦੇਣੀ ਪਊਗੀ, ਜੇ ਹੁਣ ਅਵਤਾਰ ਆ ਗਿਆ ਬਾਹਰੋਂ, ਉਹਦੇ ਲਈ ਕੰਨ ਭਰਨ ਲੱਗ ਜੂ ਵੀ ਕਿਹੜੇ ਵੇਲੇ ਦਾ ਕਿਹਾ ਵੀ ਚਾਹ ਨਹੀਂ ਬਣਾ ਕੇ ਦਿੱਤੀ, ਫਿਰ ਉਹ ਲੜਾਈ ਕਰੂ ਆਪਣੇ ਨਾਲ।
ਚਲ ਕੋਈ ਗੱਲ ਨਹੀਂ ਦੀਦੀ, ਮੈਂ ਬਣਾ ਦਿੰਦੀ ਹਾਂ ਚਾਹ ਤਾਂ।
ਹੋਰ ਬਣਾ ਦੇ, ਕੁਛ ਨਹੀਂ ਹੁੰਦਾ, ਉਸੇ ਜੋਗੀ ਘੁੱਟ ਬਣਾ ਦੇ, ਆਪਾਂ ਨਾ ਪੀਵਾਂਗੇ, ਆਪਣੀ ਕਿਹੜਾ ਜਾਨ ਨਿਕਲਦੀ ਹੈ।
ਕਿੱਧਰੋਂ ਆਇਆ ਪੁੱਤ?
ਮੈਂ ਤਾਂ ਮੰਮੀ ਨਾਲ ਤਾਂ ਲਾਈਟ ਆਈ ਸੀਗੀ, ਬਰਸੀਨ ਸਿੱਟੀ ਆ, ਨਾਲੇ ਮੱਕ ਚ ਰੇਹ ਸਿੱਟ ਕੇ ਆਏਗਾ।
ਅੱਛਾ, ਤੈਨੂੰ ਚੱਕੀ ਫਿਰਦਾ ਇਹ?
ਹਾਂ, ਫਿਰ ਮੈਂ ਉਰੀ ਚੱਕ ਲਿਆ, ਉੱਥੇ ਧਰ ਦਿੰਨੇ ਆ, ਹਵਾ ਹਵਾ ਚ ਉੱਡ ਜਾਂਦੇ ਨੇ ਇਹ, ਫਿਰ ਬਣਾਉਣੇ ਔਖੇ ਹੈਗੇ।
ਹੋਰ ਇਹ ਵੀ ਬੋਰੀਆਂ ਕਿਹੜਾ ਪੁੱਤ ਆਈਂ ਮਿਲ ਜਾਂਦੀਆਂ ਨੇ, ਇਹ ਵੀ 5 ਰੁਪਏ ਬੋਰੀ ਹੋ ਰਹੀ ਆ।
ਹੋਰ ਮੈਂ ਤਾਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ, ਮੇਰੇ ਤਾਂ ਉੱਥੇ ਖੇਤ ਫਿਰਦੇ ਫਿਰਦੇ ਦਿਮਾਗ 'ਚ ਆਈ, ਦੀਵਾਲੀ ਨੇੜੇ ਆਈ ਜਾਂਦੀ ਹੈਗੀ।
ਹਾਂ।
ਆਪਾਂ ਸੁਮਣ ਦਾ ਫਿਰ ਉਹ ਦੇ ਕੇ ਆਵਾਂਗੇ ਸਮਾਨ ਸਮੂਨ ਦੀਵਾਲੀ ਦਾ, ਉਹ ਦੱਸ ਫਿਰ ਕੀ ਕੁਛ ਲਿਆਉਣਾ ਲੂਣਾ ਹੈਗਾ।
ਉਹ ਪੁੱਤ ਕੋਈ ਨਾ, ਮੈਂ ਦੱਸ ਦੂੰਗੀ ਤੈਨੂੰ।
ਓਹੋ, ਕਦੋਂ ਦੱਸੇਂਗੀ? ਕਿਹੜਾ ਹੁਣ ਫਸਲ ਵਿਕੀ ਹੈ, ਕੋਈ ਪੈਸੇ ਦਾ ਇੰਤਜ਼ਾਮ ਵੀ ਕਰਨਾ ਪਊਗਾ।
ਚੱਲ ਇਹ ਤਾਂ ਪਤੀ ਆ ਪੁੱਤ ਮੈਨੂੰ ਵੀ ਪੈਸਿਆਂ ਦਾ ਵੀ ਪ੍ਰਬੰਧ ਆਪਾਂ ਨੂੰ ਕਰਨਾ ਪਊਗਾ। ਆਹ ਖਿੱਲਾਂ ਖੇਡਣੀ ਹੁੰਦੇ ਨੇਗੇ, ਉਹ ਲੈ ਆਈ, ਤੇ ਛੂਟ ਨਾ ਮੇਰੇ ਪੇਟੀ 'ਚ ਪਿਆ ਗਾ, ਉਹ ਦੇ ਦੂੰਗੀ।
ਮੰਮੀ, ਸੂਟਾਂ ਹਾਟਾਂ ਦਾ ਮੈਨੂੰ ਕੀ ਪਤਾ ਹੈਗਾ ਵੀ ਕੀ ਹੁੰਦਾ, ਤੁਹਾਡੇ ਕੋਲੇ ਹੋਣਗੇ ਲਾ ਦੇਣਗੇ। ਤੁਹਾਨੂੰ ਮੈਂ ਇੱਕ ਐਂ ਦੱਸ ਦਾਂਗਾ, ਤਿੰਨ ਪਸ਼ੂ ਦੁੱਧ ਦਿੰਦੇ ਆ ਆਪਣੇ, ਖੋਆ ਤਾਂ ਘਰੇ ਹੀ ਕੱਢ ਕੇ ਦੇ ਦਿਓ ਉਹਨੂੰ, ਬਾਕੀ ਸਮਾਨ ਮੈਂ ਜਾਂਦਾ ਹੋਇਆ ਲੈ ਜਾਊਂਗਾ।
ਚੱਲ ਚਾਰ ਮੱਠੀਆਂ ਪਕਾ ਦਾਂਗੀ ਘਰੇ, ਉਹ ਹੋ ਜਾਣਗੀਆਂ। ਉਹ ਤਾਂ ਪੁੱਤ ਕਿੰਨਾ ਮਰਜ਼ੀ ਸਮਾਨ ਦੇਈ ਚੱਲ, ਲੋਕਾਂ ਦੀ ਤਾਂ ਨਾ ਕਹਿਣਾ ਕਹਿੰਦੇ ਨਹੀਂ ਹੁੰਦੇ ਗੇ ਸਿਆਣੇ ਵੀ ਕਿੰਨਾ ਮਰਜ਼ੀ ਜੱਟ ਨੂੰ ਖਵਾਈ ਚੱਲ, ਉਨੀ ਥੋੜ੍ਹਾ ਹੈਗਾ। ਇਹ ਤਾਂ ਸੱਪ ਹੁੰਦੇ ਨੇਗੇ, ਕਿਹੜੇ ਜਮਾਈ ਹੁੰਦੇ ਨੇਗੇ।
ਓਹੋ ਮਾਤਾ, ਤੂੰ ਤਾਂ ਹੋਰ ਹੀ ਗੱਲਾਂ ਮਾਰੀ ਜਾਂਦੀ ਆ ਯਾਰ। ਆਪਾਂ ਤਾਂ ਕੁੜੀ ਨੂੰ ਤਿਉਹਾਰ ਤੇ ਦੇ ਕੇ ਆਉਣਾ ਹੈਗਾ, ਉਹਨੂੰ ਆਪਾਂ ਇਦੋਂ ਪਹਿਲਾਂ ਕੀ ਦਿੱਤਾ, ਕੀ ਉਹਦੇ ਨਾਲ ਜ਼ਮੀਨ ਕਰਾਤੀ? ਹੋਰ ਹੀ ਗੱਲਾਂ ਮਾਰੀ ਜਾਂਦੀ ਹੈਗੀ।
ਨਹੀਂ
ਪੁੱਛਦਾ ਮੈਂ ਕੀ ਐ, ਗੱਲਾਂ ਤੂੰ ਕੀ ਕਰੀ ਜਾਂਦੀ ਹੈਗੀ।
ਉਹ ਪੁੱਤ ਮੈਂ ਤਾਂ ਤੈਨੂੰ ਦੱਸਿਆ ਗਾ ਵੀ ਸਿਆਣੇ ਐਂ ਕਹਿੰਦੇ ਹੁੰਦੇ ਨੇ।
ਓਹੋ, ਉਹ ਕਿਹੜਾ ਸਿਆਣਾ ਗਾ ਜਿਹੜਾ ਆਪਦੀ ਧੀ ਪੁੱਤ ਨੂੰ ਸਮਾਨ ਨਹੀਂ ਦੇਣ ਜਾਂਦਾ? ਮੈਂ ਤਾਂ ਸੁਣਿਆ ਨਹੀਂ, ਉਹ ਤੇਰੇ ਨਾਲ ਦੀ ਸਿਆਣੇ ਹੋਣਗੇ ਸਾਰੇ।
ਚੱਲ ਕੋਈ ਨਾ, ਕਰ ਲਈ। ਲੈ ਇਹ ਵੀ ਪੁੱਠਾ ਪੈਂਦਾ ਗਾ, ਜੇ ਮੈਂ ਕੋਈ ਚੱਜ ਦੀ ਗੱਲ ਕਹਿੰਦੀ ਆ ਫੇਰ ਵੀ ਨਹੀਂ ਸਮਝਦਾ ਗਾ।
ਲੈ ਬੇਬੇ ਚਾਹ।
ਕੁੜੇ ਚਾਹ ਬਣਾਉਣ ਤਾਂ ਸਿੱਖ ਲੈਂਦੀਆਂ, ਤੈਨੂੰ ਚਾਹ ਵੀ ਨਹੀਂ ਬਣਾਉਣੀ ਆਉਂਦੀ ਗੀ।
ਘੁੱਟ ਪੀ ਕੇ ਤਾਂ ਦੇਖੋ, ਚਾਹ 'ਚ ਕੀ ਕਮੀ ਰਹਿ ਗਈ, ਇੰਨਾ ਤਾਂ ਦੁੱਧ ਪਾ ਕੇ ਲਿਆਈ ਆਂ।
ਤਈਆਂ ਤਾਂ ਮੈਂ ਕਹਿੰਦੀ ਆ ਵੀ ਇੰਨਾ ਦੁੱਧ ਪਾ ਰੱਖਿਆ ਗਾ। ਨਹੀਂ ਆਈ ਤਾਂ ਮੈਂ ਕਹਿੰਦੀ ਸੀਗੀ ਵੀ ਮਾੜੀ ਜੀ ਨਾ ਕਾੜੀ ਜੀ ਚਾਹ ਹੋਵੇ, ਵੀ ਦੇਖੀ ਪੱਤੀ ਤਾਂ ਹੈ ਨੀ ਗੀ, ਵਿੱਚ ਨਿਰਾ ਦੁੱਧ ਪਾ ਰੱਖਿਆ, ਇਹਦੇ ਨਾਲ ਤਾਂ ਨਾ ਦੋ ਵਾਰੀ ਚਾਹ ਬਣ ਜਾਂਦੀ।
ਐਂ ਕਰੋ, ਲਿਆਓ ਫੜਾ ਦਿਓ, ਸਾਰੇ ਟੱਬਰ ਨੂੰ ਨਾ ਮੈਂ ਇਸੇ ਚੋਂ ਬਣਾ ਦਿੰਦੀ ਹਾਂ ਚਾਹ, ਨਾਲੇ ਦੋਜੀ ਨੂੰ ਪਾ ਦਾਂਗੇ ਇਹਦੇ ਚੋਂ, ਨਾਲੇ ਆਸ ਗੁਆਂਢ 'ਚ ਫੜਾ ਆਵਾਂਗੇ ਚਾਹ ਦੀ ਘੁੱਟ, ਠੀਕ ਆ? ਲੰਗਰ ਲਾ ਦਿੰਦੇ ਇਸੇ ਚਾਹ ਚੋਂ ਆਪਾਂ।
ਨਹੀਂ ਤੂੰ ਮੈਨੂੰ ਗੱਲਾਂ ਸੁਣਾਉਂਦੀ ਆ ਕਿ ਮੇਰੀ ਬੇਇੱਜ਼ਤੀ ਕਰਦੀ ਹੈਗੀ? ਜਾਂ ਪਰਾਂ ਜਾ, ਘੁੱਟ ਪੀ ਕੇ ਚਾਹ ਨਾ ਮੈਂ ਆਰਾਮ ਕਰਨਾਗਾ।
ਹਾਂ, ਤੁਸੀਂ ਥੱਕ ਕੇ ਬਾਹਲਾ ਆਉਂਦੇ ਹੋ ਨਾ, ਫਿਰ ਸਾਰਾ ਦਿਨ ਤੁਸੀਂ ਕੰਮ ਧੰਦਾ ਬਾਹਲਾ ਕਰਦੇ ਹੋ, ਥੱਕ ਤਾਂ ਜਾਂਦੇ ਹੀ ਆ।
ਇੱਥੇ ਨਾ ਬੈਠ, ਗਾਂ ਰੰਮੀ ਆਂਦੀ ਹੈਗੀ, ਉਹਨੂੰ ਕੱਖ ਪਾ।
ਕੱਖ ਤਾਂ ਪਾਈ ਹੋਏ ਨੇ।
ਫਿਰ ਉਹ ਰੰਮਦੀਆਂ ਕਾਹਤੋਂ ਨੇ?
ਹੁਣ ਜਿਵੇਂ ਤੁਸੀਂ ਹੋ ਐਵੇਂ ਪਸ਼ੂ ਹੋ ਰਹੇ ਨੇ, ਕੀ ਪਤਾ ਕਾਹਤੋਂ ਰੰਮਦੀਆਂ ਨੇ।
ਕੁਛ ਇਹਦੇ ਬਾਲੇ ਦੰਦ ਨਹੀਂ ਲੱਗ ਰਹੇਗੇ, ਇਹਦੇ ਦੰਦ ਮੈਨੂੰ ਲੱਗਦਾ ਹੈਗਾ ਵੀ ਕੱਢਣੇ ਪੈਣਗੇ।
ਹਵਾ ਜੀ ਨਾਲ ਕੱਪੜੇ ਇਕੱਠੇ ਹੋਈ ਜਾਂਦੇ ਨੇਗੇ, ਉਹ ਤਾਂ ਸੁੱਕੇ ਪਏ ਨੇ।
ਵੀਰਪਾਲ, ਮੈਂ ਤੈਨੂੰ ਉਧਰ ਦੇਖੀ ਨਾ, ਤੂੰ ਇੱਧਰ ਫਿਰਦੀ ਆ ਯਾਰ।
ਮੈਂ ਤਾਂ ਆਹ ਕੱਪੜੇ ਜੇ ਸੁੱਕਣੇ ਪਾਏ ਸੀ ਜੀ ਮਸ਼ੀਨ 'ਚ ਸੁਕਾ ਕੇ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਇੱਕ ਤਾਂ ਚਾਹ ਬਣਾ ਦੇ ਮੈਨੂੰ ਯਾਰ, ਮੈਂ ਖੇਤੋਂ ਆਇਆ, ਸਿਰ ਜਾ ਮਾੜਾ ਮਾੜਾ ਦੁਖੀ ਜਾਂਦਾ, ਚਾਹ ਪੀ ਲੂੰਗਾ, ਕੁਛ ਨਹੀਂ ਪੀਤਾ ਸਵੇਰ ਦਾ।
ਹਾਂ, ਚਾਹ ਤਾਂ ਮਨਦੀਪ ਬਣਾਈ ਜਾਂਦੀ ਸੀ, ਬਣਾ ਲਈ ਹੋਊ ਚਾਹ ਤਾਂ ਉਹਨੇ।
ਅੱਛਾ, ਇੱਕ ਮੈਂ ਤੈਨੂੰ ਐਂ ਪੁੱਛਦਾ ਹੈਗਾ ਵੀ ਆਪਾਂ ਸੁਮਨ ਨੂੰ ਸਮਾਨ ਦੇ ਕੇ ਆਵਾਂਗੇ ਦੀਵਾਲੀ ਦਾ। ਪਹਿਲਾਂ ਤਾਂ ਮੈਂ ਮਾਤਾ ਨੂੰ ਪੁੱਛ ਕੇ ਹਟਿਆ, ਉਹਨੇ ਤਾਂ ਕੋਈ ਗੱਲ ਰਾਹ ਹੀ ਨਹੀਂ ਪਾਈ। ਉਹ ਤਾਂ ਮੇਰੇ ਨਾਲ ਐਂ ਗੱਲਾਂ ਕਰੀ ਗਈ ਜਿਵੇਂ ਕੋਈ ਮਾੜੇ ਮੰਗਤੇ ਨੂੰ ਨਹੀਂ ਬਾਹਰ 'ਚ ਖੜਾ ਵੀ ਉਹਨੂੰ ਆਟਾ ਪਾ ਕੇ ਆਉਣਾ। ਮੈਂ ਕੁਛ ਹੋਰ ਕਿਹਾ ਕਰਾਂ, ਉਹ ਕੁਛ ਹੋਰ ਕਿਹਾ ਕਰੇ। ਮੈਨੂੰ 10,000 ਕੁੜੀ ਨੂੰ ਕੀ ਸਮਾਨ ਸਮੂਨ ਦੇ ਕੇ ਆਉਣਾ?
ਸਮਾਨ ਤਾਂ ਦੇ ਕੇ ਆਵਾਂਗੇ ਜੀ, ਸੁਮਨ ਨੂੰ ਸਾਰਾ ਸਮਾਨ ਦੇ ਕੇ ਆਵਾਂਗੇ, ਤੇ ਖੋਆ ਗਾ ਉਹ ਅਸੀਂ ਘਰੇ ਕੱਢ ਲਾਂਗੀਆਂ।
ਮੈਂ ਮਾਤਾ ਨੂੰ ਕਿਹਾ ਸੀ ਵੀ ਚੱਲ ਮੱਝਾਂ ਆਪਣੇ ਤਿੰਨ ਦੁੱਧ ਦਿੰਦੇ ਆ, ਤਿੰਨ ਪਸ਼ੂ ਨੇ, ਵੀ ਖੋਆ ਇੱਥੇ ਕੱਢ ਲਓ।
ਹਾਂ ਹਾਂ,
ਚੱਲ ਤੂੰ ਐਂ ਕਰ, ਮੈਨੂੰ ਪੈਸੇ ਦਾ ਇੰਤਜ਼ਾਮ ਦੱਸ ਵੀ ਕਿੰਨੇ ਕੁ ਪੈਸੇ ਚਾਹੀਦੇ, ਤੈਨੂੰ ਪੈਸੇ ਫੜਾ ਦਿਆਂ।
2-3 ਹਜ਼ਾਰ ਤਾਂ ਚਾਹੀਦੇ ਹੀ ਆ, ਫਿਰ ਮਠਿਆਈ ਵੀ ਲੈ ਕੇ ਜਾਵਾਂਗੇ ਤੇ ਬਾਕੀ ਖਿੱਲਾਂ ਖੇਡਣੇ ਹੋ ਜਾਣਗੇ।
ਹਾਂ, ਖਿੱਲਾਂ ਖੇਡਣੇ ਤੂੰ ਇੱਥੋਂ ਬਿੱਟੂ ਤੋਂ ਉਧਾਰ ਚੱਕ ਲਈ ਯਾਰ।
ਚੱਲ ਹੈ ਆ ਬਿੱਟੂ ਤੋਂ ਲਿਆਵਾਂਗੇ, ਫਿਰ ਉਹਦੇ ਕੱਪੜੇ ਵੀ ਚਾਹੀਦੇ ਨੇ ਕੁੜੀ ਦੇ।
ਤੇ ਮਠਿਆਈ, ਉਹ ਕੱਪੜੇ ਤਾਂ ਮਾਤਾ ਕਹੀ ਜਾਂਦੀ, ਕਹਿੰਦੀ ਮੇਰੇ ਕੋਲੇ ਪਏ ਆ।
ਕੀ ਪਤਾ ਹੁਣ ਉਹ ਕਾਏ ਹੈ ਝੂਠ ਹੋਊਗਾ ਜੀ, ਪਾਉਣ ਵਾਲਾ ਹੋਵੇ ਨਾ ਹੋਵੇ, ਕੁੜੀ ਦੇ ਚੱਜ ਦੀ ਦੇਣਾ ਪਊਗਾ।
ਚਾਰ ਕੋਈ ਨਹੀਂ ਯਾਰ, ਮੈਂ ਤੈਨੂੰ ਨਾ ਅੱਜ ਮੇਰੀ ਰਾਏ ਜੀ ਸੀਗੀ ਮਾਨਸਾ ਥੋੜੀ ਸਪਰੇਅ ਸਪਰੂ ਜੀ ਲੈ ਕੇ ਆਉਣੀ ਸਬਜ਼ੀ ਸੁਬਜ਼ੀ ਤੇ ਮਾਰਨ ਵਾਸਤੇ, ਤੈਨੂੰ ਮੈਂ ਲਿਆ ਕੇ ਆੜਤੀ ਉਹ 3000 ਰੁਪਏ ਦੇਣਾ, ਨਾਲੇ ਤਾਂ ਕੁੜੀ ਨੂੰ ਸੂਟ ਲਿਆਇਓ ਤੇ ਬਾਕੀ ਸਮਾਨ ਬਿੱਟੂ ਤੋਂ ਉਧਾਰ ਲੈ ਲਿਓ, ਘਰੇ ਆਪਾਂ ਨੂੰ ਵੀ ਲੋੜ ਪਊਗੀ ਪੈਸਿਆਂ ਦੀ।
ਹਾਂ ਹਾਂ, ਵਧੀਆ ਸੂਟ ਲਿਆਵਾਂਗੇ। ਹਾਂ ਹਾਂ, ਨਾ ਹਾਂ ਕਰ ਲਾਂਗੇ, ਚੱਲ ਸਮਾਨ ਤਾਂ ਧਾਰ ਲਿਆਵਾਂਗੇ। ਨਾਲੇ ਤੁਸੀਂ ਐ ਕਹੀ ਜਾਂਦੇ ਨਾ ਵੀ ਮੰਮੀ ਦੀ ਪੇਟੀ 'ਚ ਛੂਟ ਪਿਆਗਾ ਵੀ ਉਹ ਲੈ ਜਿਓ, ਉਹ ਲੈ ਲੂ ਕੇ ਨਹੀਂ ਜਾਂਦੇ, ਆਪਾਂ ਤਾਂ ਚੱਜ ਦਾ ਲਿਆਵਾਂਗੇ, ਕੀ ਪਤਾ ਕਹੇ ਜਾਗਾ, ਪਾਉਣ ਵਾਲਾ ਛੂਟ ਦੇ ਕੇ ਆਵਾਂਗੇ ਕੁੜੀ ਨੂੰ ਆਪਾਂ ਤਾਂ।
ਉਹ ਮੈਂ ਤਾਂ ਮਾਤਾ ਨੂੰ ਵੀ ਕਿਹਾ ਸੀ ਵੀ ਮੈਨੂੰ ਇਹ ਸੂਟਾਂ ਹੱਟਾਂ ਦਾ ਕੀ ਪਤਾ, ਹੁਣ ਤੈਂ ਦੱਸਤਾ ਵੀ ਉਹਦੇ ਕੋਲ ਤਾਂ ਚੱਜ ਦਾ ਨਹੀਂ। ਹੁਣ ਤੈਨੂੰ ਮੈਂ ਗੱਲ ਦੱਸਾਂਗਾ, ਮੈਂ ਹੋਰ ਲਿਆਉਂ 1000 ਰੁਪਇਆ ਵੱਧ, ਚੱਜ ਦਾ ਸੂਟ ਦੇ ਕੇ ਆਓ ਕੁੜੀ ਨੂੰ, ਮਸਾਂ ਦਾ ਸਾਲ ਬਾਅਦ ਤਿਉਹਾਰ ਆਉਂਦਾ, ਇੱਕ ਇੱਕ ਭੈਣ ਹੈ ਮੇਰੇ।
ਨਾਲੇ ਆਏ ਆ ਜੀ, ਮੰਮੀ ਤਾਂ ਬਾਹਲੀ ਕੰਜੂਸਣ ਹੈ, ਕੰਜੂਸਪਣਾ ਬਾਹਲਾ ਕਰਦੀ ਆ, ਸਾਡੇ ਤੇ ਤਾਂ ਚੱਲ ਗਿਆ, ਘਰ ਦੀ ਕੁੜੀ ਹੈ, ਚੱਜ ਦਾ ਕੱਪੜਾ ਲੀੜਾ ਦੇਵਾਂਗੇ, ਆਪਣੀ ਸੋਭਾ ਹੋਊਗੀ ਉੱਥੇ।
ਉਹ ਮੈਂ ਤਾਂ ਆਪ ਕਹੀ ਹੈ ਨਾ ਵੀ ਚੱਜ ਦਾ ਦੇ ਕੇ ਆਇਓ ਸਾਰਾ ਸਮਾਨ, ਜਿੱਥੇ ਦੋ ਲਾਵਾਂਗੇ ਉੱਥੇ ਤਿੰਨ ਲਾ ਦਿਆਂਗੇ, ਕੋਈ ਫਰਕ।
ਤੇ ਮੰਮੀ ਦੇ ਮਗਰ ਨਾ ਲੱਗ ਜਿਓ ਤੁਸੀਂ।
ਉਹ ਮੈਂ ਨਹੀਂ ਲੱਗਦਾ, ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਉੱਠ ਕੇ ਆ ਗਿਆ, ਮੈਂ ਤਾਂ ਤੇਰੇ ਕੋਲੇ ਆਇਆਂਗਾ।
ਐਂ ਤੇ ਸਮਾਨ ਤਾਂ ਅਸੀਂ ਤਿਆਰ ਕਰਨਾ ਨਾ, ਮੰਮੀ ਨੇ ਨਹੀਂ ਨਾ ਕਰਨਾ।
ਹੋਰ ਹੁਣ ਚੱਜ ਦਾ ਸਮਾਨ ਤਿਆਰ ਕਰ ਲਿਓ, ਬਿਸਕੁਟ ਮੱਠੀਆਂ ਸਾਰਾ ਕੁਝ ਕਰਾ ਲਿਓ ਤਿਆਰ।
ਹੋਰ ਹੁਣ ਮੱਠੀਆਂ ਵੀ ਬਣਾਵਾਂਗੇ, ਬਿਸਕੁਟ ਵੀ ਕਢਵਾ ਕੇ ਲਿਆਵਾਂਗੇ।
ਮੱਠੀਆਂ ਨਾ ਤੁਸੀਂ ਘਰੇ ਨਾ ਮੱਥਾ ਮਾਰਿਓ, ਆਪਣੇ ਉਹ ਬੋਲੀ ਜਾਂਦਾ ਹੁੰਦਾ ਰੋਜ਼ ਹੀ ਆ ਪੰਡਤਾਂ ਦਾ, ਉਹ ਬਣਾਉਂਦੇ ਹੈਗੇ, ਉੱਥੋਂ ਬਣਵਾ ਲਿਆਇਓ।
ਚੱਲ ਹਾਂ ਹੈ ਕਰ ਲਾਂਗੇ, ਉੱਥੇ ਦੇ ਆਵਾਂਗੇ ਦੋ ਸੇਰ ਆਟਾ, ਸਮਾਨ ਦੇ ਆਵਾਂਗੇ ਸਾਰਾ।
ਹੋਰ ਉਹ ਤੋਂ ਕੋਲੇ ਬਹਿ ਕੇ ਬਣਵਾ ਲਿਓ, ਵਧੀਆ ਬਣਾਉਂਦਾ ਉਹ ਵੀ।
ਹਾਂ, ਤੇ ਬਿਸਕੁਟ ਫਿਰ ਕਢਵਾ ਲਿਆਵਾਂਗੇ।
ਹੋਰ ਚੰਗਾ, ਮੈਂ ਤੂੰ ਐਂ ਕਰ ਯਾਰ, ਮੈਨੂੰ ਚਾਹ ਚੂ ਦੇ ਜੇ ਬਣੀ ਪਈ ਆ ਵਧੀਆ,
ਆਏ ਹੈਗਾ। ਚੱਲ ਆਉਣੀ ਹੈਗੀ, ਮੈਂ ਦੰਨੀ ਹੈਗੀ ਚਾਹ ਸੁਣ।
ਨਹੀਂ ਬਣਾ ਦੀ ਫਿਰ ਆ ਕੇ ਯਾਰ।
ਆਹੋ ਬਣਾ ਦੂੰਗੀ। ਲੈ ਸੁਣ ਲਓ ਗੱਲ ਮੰਮੀ ਦੀ, ਅਕੇ ਦੇ ਦਿਓ ਪੇਟੀ ਚੋਂ ਕੱਢ ਕੇ ਛੂਟ। ਉਹ ਪਾਉਣ ਵਾਲਾ ਜੁਗੜਿਆਂ ਦਾ ਤਾਂ ਛੂਟ ਹੈ, ਕੱਲੀ ਤਾਂ ਕੁੜੀ ਹੈ ਘਰ ਦੀ, ਉਹਨੂੰ ਵੀ ਨਹੀਂ ਚਾਹੁੰਦੀ, ਹੋਰ ਤਾਂ ਤੂੰ ਕਿੱਥੋਂ ਚਾਹੇਂਗੀ? ਅਸੀਂ ਤਾਂ ਬਗਾਨੀ ਆ, ਉਹ ਤਾਂ ਆਪਦੀ ਹੈ, ਉਹਨੂੰ ਤਾਂ ਚੱਜ ਦਾ ਕੱਪੜਾ ਲੀੜਾ ਦੇ ਦੇ। ਕੀ ਕਰੂ, ਇਹੋ ਜਿਹੀ ਬੁੜੀ ਵੀ ਨਹੀਂ ਚਾਹੀਦੀ, ਪਰਿਵਾਰ ਦੇਖਣਾ ਚਾਹੀਦਾ ਵੀ ਕਹੇ ਜਾਗਾ, ਕੰਜੂਸ ਬੁੜੀ ਨਾਲ ਮੱਥਾ ਲੱਗ ਗਿਆ।
ਮਾਤਾ ਕਰੀਆਂ।
ਹਾਂ, ਕਰੀਆਂ ਭਾਈ।
ਆ ਜਾ ਪੁੱਤ, ਆ ਜਾ, ਬਹਿ ਜਾ।
ਹੋਰ ਮਾਤਾ ਤਕੜੀ ਐ?
ਹਾਂ, ਤਕੜੀਆਂ ਤਕੜੀਆਂ। ਤੂੰ ਇੰਨਾ ਕਿਉਂ ਲੇਟ ਹੋ ਗਈ ਐਤਕੀ?
ਤੈਨੂੰ ਪਤਾ ਤਾਂ ਹੈਗਾ ਬੇਬੇ, ਸਾਰੇ ਪਿੰਡ 'ਚ ਗੇੜਾ ਦੇਣਾ ਹੁੰਦਾ ਹੈ, ਤਾਂ ਕਰਕੇ ਲੇਟ ਹੋ ਗਏ ਐਤਕੀ।
ਅੱਗੇ ਤਾਂ ਫਿਰ ਆਪਾਂ ਇੱਧਰ ਸਾਡੇ ਕਨੀ ਪਹਿਲਾਂ ਆ ਜਾਂਦੇ ਸੀ ਨਾ, ਫਿਰ ਉਧਰ ਹੁਣ ਉਧਰਲੇ ਪਰਲੀ ਬੀਹੀ ਵਗ ਗਏ ਪਹਿਲਾਂ।
ਉਹ ਫਿਰ
ਹਾਂ, ਚੱਲ
ਹਾਂਜੀ, ਹੁਣ ਉਧਰ ਵਾਗੇ ਉਹ ਫਿਰ ਜਵਾਕ ਕਹਿੰਦੇ ਵੀ ਪਹਿਲਾਂ ਇੱਧਰ ਵੰਡੇ ਆਉਂਦੇ ਆਂਗੇ। ਹੋਰ ਮਾਤਾ ਸਿਹਤ ਵਧੀਆ ਰਹਿੰਦੀ ਐ? ਗੋਡੇ ਗਿੱਟੇ ਤਾਂ ਨਹੀਂ ਦੁਖਦੇ ਵਾਲੇ?
ਵਧੀਆ, ਠੀਕ ਰਹਿਣੀ ਆ। ਉਧਰ ਭੈਣ ਕੇ ਜਾ ਆਉਂਦੀ ਆ ਬੰਤ ਕੇ, ਉਧਰ ਜਰਨੈਲ ਕੁਰ ਕੇ ਜਾ ਆਉਂਦੀ ਆ, ਐ ਲਵੇ ਲਵੇ ਜਾਏ ਆਉਂਦੀ ਆ ਕਿ ਐ ਤੁਰੇ ਫਿਰਦੇ ਐ ਮਾੜੀ ਮਾੜੀ ਦਵਾਈ ਨਾ।
ਚਲੋ ਵਧੀਆ ਹੈ, ਤੋਰਾ ਫੇਰਾ ਤਾਂ ਚੰਗਾ ਹੀ ਹੈ ਗੋਡਿਆਂ ਵਾਸਤੇ।
ਹੁਣ ਤਾਂ ਆਹ ਕਿੰਨਾ ਕੁ ਵੱਟ ਤੋਂ ਹੋ ਜਾਂਦੀ ਆ ਤੇਰੀ।
ਤੁਹਾਨੂੰ ਪਤਾ ਹੀ ਹੈ ਮਾਤਾ, ਅੱਜ ਕੱਲ ਤਾਂ ਫੈਂਸੀ ਦੀਵੇ ਚੱਲ ਪਏ ਤੇ ਮੋਮਬੱਤੀਆਂ ਚੱਲ ਪਈਆਂ, ਬਸ ਠੀਕ ਠਾਕ ਜਿਹਾ ਹੀ ਚੱਲਦਾ ਸਾਡਾ ਰੋਜ਼ਗਾਰ ਤਾਂ।
ਹੋਰ ਕਾ ਹੋ ਗਿਆ ਹੁਣ ਇੰਨੇ ਕੁ ਝੁੰਗੜਿਆਂ ਨਾਲ ਕੀ ਹੁੰਦਾ? ਅਸੀਂ ਤਾਂ ਸੌ ਸੌ ਚੁੰਗੜਾ ਲੈ ਲੈਂਦੇ ਆਂ ਤੀਆਂ ਅੱਗੇ।
ਉਹ ਫਿਰ ਹੁਣ ਤੁਹਾਨੂੰ ਪਤਾ ਹੈ ਨਵੇਂ ਵਿਆਹੇ ਜਵਾਕਾਂ ਦਾ ਤਾਂ ਮੋਮਬੱਤੀਆਂ ਲਿਆਏ, ਮੋਮਬੱਤੀਆਂ ਜ਼ਿਆਦੇ ਲਾਉਂਦੇ ਆ, ਦੀਵਿਆਂ ਅਗਲਾ ਕਹਿੰਦਾ ਤੇਲ ਪਾਉਣਾ ਪੈਂਦਾ ਨਾਲੇ ਤਾਂ।
ਹਾਂ, ਇੱਕ ਹੋਰ ਗੱਲ ਹੋ ਗਈ ਹੁਣ, ਜਿਹੜੇ ਮਾਨਸਾ ਤੋਂ ਚੁੰਗੜੇ ਲਿਆਂਦੇ ਨੇ ਉਹ ਰੰਗ ਬਰੰਗੇ ਲਿਆਉਣ ਲੱਗ ਗਈਆਂ।
ਹਾਂਜੀ ਹਾਂਜੀ, ਉਹੀ ਸੋਹਣੇ ਲੱਗਦੇ ਆ ਹੁਣ ਤਾਂ ਮਾਤਾ। ਇੱਕ ਹੋਰ ਵੀ ਚੱਲ ਪਏ, ਉਹ ਚ ਪਾਣੀ ਪਾ ਦਿੰਦੇ, ਲਾਈਟ ਜੀ ਜਗ ਜਾਂਦੀ ਹੈ।
ਅੱਛਾ, ਲੈ ਲੈ ਦੱਸ, ਵਿਕਰੀ ਨਹੀਂ ਹੁੰਦੀ।
ਹਾਂ, ਬਾਲੇ ਭੰਤੇ ਚੱਲ ਰਹੇ ਨੇ, ਤਾਂ ਹੀ ਤਾਂ ਸਾਡੀ ਵਿਕਰੀ ਨਹੀਂ ਹੁੰਦੀ ਇੰਨੀ।
ਸਾਡੇ ਤਾਂ ਇੰਨੇ ਇੰਨੇ ਸੌ ਸੌ ਚੁੰਗੜਾ ਹੁੰਦਾ ਭਾਈ। ਹੁਣ ਕਿਹੜਾ ਕੋਈ ਉਹ ਬੱਤੀਆਂ ਵੱਟਦੀਆਂ ਇੰਨੇ ਬੈਠਾ ਬੁੜੀਆਂ ਬੱਤੀਆਂ ਵੱਟੀਆਂ ਦੀਆਂ।
ਉਹੀ ਆ ਗਈ ਮਾਤਾ ਗੱਲ ਬੱਤੀਆਂ।
ਹੁਣ ਅਗਲੇ ਦੋ ਬੱਤੀਆਂ ਵੱਟ ਨਹੀਂ ਸਕਦੀ।
ਇਹ ਤਾਂ ਹੈ ਮਾਤਾ, ਤੁਹਾਡੀ ਗੱਲ ਸਹੀ ਹੈ।
ਹਾਂ, ਘਰ ਦੀ ਰੂਹ ਹੁੰਦੀ ਵੱਟੀਆਂ ਦੇ ਬੈਠੀਆਂ।
ਸਾਰਾ ਦਿਨ ਹੁਣ ਤਾਂ ਕੋਈ ਨਹੀਂ ਵੱਟਦਾ।
ਨਾ ਨਾ ਸਮਨਾ ਆ ਲਿਆ ਭਾਈ ਦਾਣੇ, ਇੱਕ ਗੁੜ ਦੀ ਡਲੀ ਧਰ ਲਈ ਨਾਲੇ।
ਆਈ ਨਹੀਂ ਕੁੜੀ ਤਾਂ ਹਜੇ ਤੁਹਾਡੀ। ਉਹ ਆ ਗਈ ਤੇਰੀ ਨੂੰਹ ਤਾਂ। ਲੈ ਬੇਬੇ, ਨੂੰਹ ਤਾਂ ਤੇਰੀ ਬਹੁਤ ਸੋਹਣੀ ਹੈਗੀ।
ਹਾਂ, ਬਥੇਰੀ ਸੋਹਣੀ ਆ ਭਾਈ ਨੂੰਹ ਤਾਂ।
ਚੱਲ ਵਧੀਆ, ਪਹਿਲੀ ਦੀਵਾਲੀ ਹੈ ਬੇਬੇ।
ਪਹਿਲੀ ਵਾਰ ਗਿਆ, ਮੈਨੂੰ ਤਾਂ ਹੀ ਕਿਹਾ ਸੀ, ਮੈਂ ਪਹਿਲੇ ਹੀ ਸ਼ਿਕਾਇਤ ਸੀ, ਮੈਂ ਕਿਹਾ ਤੂੰ ਪਾਈ ਪੁੱਤ ਦਾਣੇ ਦੂਣੇ ਨਹੀਂ ਮਿੱਠਾ, ਮੈਂ ਥੋੜਾ ਪਾ ਦੀ, ਮਿੱਠਾ ਤਾਂ ਜ਼ਰੂਰ ਪਾਉਣਾ ਚਾਹੀਦਾ ਹੈ।
ਚੱਲ ਬੇਬੇ। ਹਾਂ ਹਾਂ ਬੇਬੇ, ਚਲੋ ਵਧੀਆ ਹੈ।
ਹਾਂ, ਸੋਹਣੀ ਆ, ਬਥੇਰੇ ਕੰਮ ਸੋਹਣੇ, ਬਥੇਰੇ ਕੰਮ ਕਰਦੀ ਹੈ।
ਚਲੋ
ਕੱਲੀ ਸੋਹਣੀ ਵੀ ਨਹੀਂ, ਕੰਮ ਵੀ ਬਥੇਰੇ ਕਰਦੀ ਹਾਂ।
ਚਲੋ ਵਧੀਆ, ਕੰਮ ਵਾਲਾ ਹੀ ਧੀ ਪੁੱਤ ਸੋਹਣਾ ਲੱਗਦਾ ਹੈ।
ਹਾਂ,
ਲੈ ਭਾਈ।
ਸਮਨ ਥੋੜੀ ਜਿਹੀ ਚਾਹ ਬਣਾ ਲੈ, ਨਹੀਂ ਤਾਂ ਭੈਣ ਪੀ ਲੂਗੀ, ਨਾ ਮੈਂ ਪੀ ਲੂਗੀ।
ਠੀਕ ਹੈ ਬੇਬੇ, ਬਣਾਉਣੀ ਆ।
ਨਾ ਨਾ ਭਾਈ ਰਹਿਣ ਦੇ, ਚਾਹ ਨਹੀਂ ਪੀਣੀ ਬੇਬੇ, ਮੈਂ ਨਾ ਫਿਰ ਗਾਹਾਂ ਵੀ ਜਾਣਾ ਹੈ। ਤੈਨੂੰ ਪਤਾ ਹਜੇ ਕਿੰਨੇ ਘਰ ਪਏ ਨੇ, ਉਹ ਵੀ ਕਹਿਣਗੇ ਐਤਕੀ ਲੇਟ ਹੋ ਗਈ।
ਕੋਈ ਨਹੀਂ, ਥੋੜੀ ਹੀ ਬਣਾ ਲੈਂਦੇ।
ਨਾ ਨਾ, ਬਸ ਬਸ ਭਾਈ, ਤੇ ਨਾਲੇ ਬਾਹਰ ਖੜੇ ਨੇ ਜਵਾਕ ਰੇਹੜੀ ਲਈ, ਮੈਂ ਕਿਹਾ ਵਗ ਜਾ।
ਚੰਗਾ ਭਾਈ।
ਚੰਗਾ ਬੇਬੇ।